ਇੱਕ ਹਾਸੋਹੀਣੀ ਗੱਲ ਹੋਈ ਹੈ ਕਿ ਪਲਟੂ ਚਾਚਾ ਜੀ ਦੇ ਨਾਮ ਨਾਲ ਉਹ ਮਸ਼ਹੂਰ ਹੈ, ਤੇ ਇਸ ਵਾਰ ਪਹਿਲਾਂ ਤਾਂ ਉਹਨਾਂ ਨੂੰ ਪਲਟੂ ਚਾਚਾ ਲੋਕ ਚਿੜਾਉਣ ਲਈ ਕਹਿੰਦੇ ਸੀ ਵੀ ਚਿੜਾਉਂਦੇ ਸੀ, ਪਰ ਇਸ ਵਾਰ ਲੋਕ ਉਹਨਾਂ ਦੇ ਘਰ ਅੱਗੇ ਜਾ ਕੇ ਇਹ ਨਾਅਰੇ ਮਾਰ ਰਹੇ ਆ ਕਿ ਚਾਚਾ ਆਪ ਇਸ ਵਾਰ ਪਲਟ ਜਾਓ, ਹਮ ਤੁਹਾਰੇ ਸਾਥ ਹੈਂ।
ਹਾਂਜੀ। ਹਾਂਜੀ,
ਕੱਲ੍ਹ ਇੱਕ ਘਟਨਾ ਵਾਪਰੀ ਹੈ ਕਿ ਕੰਗਣਾ ਰਣੌਤ ਦੇ ਸਹੁੰ ਚੁੱਕਣ ਤੋਂ ਪਹਿਲਾਂ ਕਿਸੇ ਨੇ ਉੱਤੇ ਹੱਥ ਚੱਕ ਲਿਆ। ਕਿਸਾਨੀ ਧਰਨੇ ਦੇ ਵਿੱਚ ਬਹਿੰਦੇ ਹੁੰਦੇ ਸੀ, ਤਾਂ ਉਦੋਂ ਇਹਨਾਂ ਨੇ ਲਿਖਿਆ ਸੀਗਾ ਕਿ ਜਿਹੜੀ ਇਹ 100-100 ਰੁਪਏ ਦੇ ਉੱਤੇ ਮਤਲਬ ਵਿਕਣ ਵਾਲੀਆਂ ਔਰਤਾਂ ਨੇ, 100-100 ਰੁਪਏ ਦਿਓ ਤੇ ਇਹਨਾਂ ਨੂੰ ਕਿਸੇ ਮਰਜ਼ੀ ਧਰਨੇ ਤੇ ਲੈ ਜਾਓ। ਸਾਡਾ ਐਮਪੀ ਕਰਮਜੀਤ ਅਨਮੋਲ, ਪਰ ਗਾਂਹ ਸਾਡੇ ਭਾਈ ਸਾਹਿਬ ਭਾਈ ਸਰਦਾਰ ਸਰਬਜੀਤ ਸਿੰਘ ਖਾਲਸਾ ਜੀ ਗੰਨਾ ਚੱਕੀ ਖੜੇ ਸੀ, ਤਾਂ ਹੁਣ ਉਹਨਾਂ ਨੂੰ ਵਾਪਸ ਆਪਣੀ ਇੰਡਸਟਰੀ ਵੱਲ ਜਾਣਾ ਪਿਆ। ਵੈਸੇ ਵੀ ਅਨਮੋਲ ਜੀ ਨੇ ਕਿਹਾ ਸੀਗਾ ਕਿ ਮੇਰੇ ਕੋਲ ਤਾਂ ਸਮਾਂ ਨਹੀਂ ਹੈਗਾ, ਮੈਂ ਤਾਂ ਫਿਲਮਾਂ ਦੇ ਵਿੱਚ ਕੰਮ ਕਰਨਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ dilbag Sibia Show ਦੇ ਵਿੱਚ। ਵਾਅਦੇ ਅਨੁਸਾਰ ਆਪਣਾ ਸ਼ੋਅ ਲੈ ਕੇ ਹਾਜ਼ਰ ਹਾਂ। ਮੇਰੇ ਨਾਲ ਰਹਿਣਗੇ ਅੱਜ ਗੌਰਵ ਜੁਨੇਜਾ ਜੀ।
ਸਤਿ ਸ਼੍ਰੀ ਅਕਾਲ ਜੀ।
ਗੌਰਵ ਜੁਨੇਜਾ ਜੀ ਸਾਨੂੰ ਜਿਹੜੀਆਂ ਰੀਸੈਂਟਲੀ ਇਲੈਕਸ਼ਨ, ਜਨਰਲ ਇਲੈਕਸ਼ਨਸ ਹੋਈਆਂ ਨੇ, ਉਹਦੇ ਬਾਰੇ ਜਾਣਕਾਰੀ ਦੇਣਗੇ, ਫੈਕਟਸ ਐਂਡ ਫਿਗਰਸ ਬਾਰੇ, ਤੇ ਆਪਾਂ ਇਸ ਬਾਰੇ ਵਿਚਾਰ ਚਰਚਾ ਕਰਾਂਗੇ ਕਿ ਜਿਹੜੀਆਂ ਹੁਣੇ-ਹੁਣੇ ਇਲੈਕਸ਼ਨਸ ਹੋਈਆਂ ਨੇ ਉਹਦੇ ਵਿੱਚ ਪਾਰਟੀਆਂ ਦਾ ਪ੍ਰਦਰਸ਼ਨ ਕਿੱਦਾਂ ਦਾ ਰਿਹਾ, ਲੋਕਾਂ ਨੇ ਕਿਸ ਤਰ੍ਹਾਂ ਆਪਣੀ ਵੋਟ ਦੇਣ ਬਾਰੇ ਸੋਚਿਆ, ਇਹ ਸਾਰੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹਾਂਜੀ ਗੌਰਵ
ਸਤਿ ਸ਼੍ਰੀ ਅਕਾਲ ਜੀ। ਸਰ, ਅੱਜ ਸਾਡਾ ਪਹਿਲਾ ਪੋਡਕਾਸਟ ਹੈ, ਪਰ ਪਹਿਲੇ ਪੋਡਕਾਸਟ ਤੇ ਹੀ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਕਾਲੇ ਰੰਗ ਦੀ ਸ਼ਰਟ ਕਿਉਂ ਪਾਈ ਹੈ?
ਜੀ। ਅਸਲ ਦੇ ਵਿੱਚ ਨਾ ਗੌਰਵ, ਹੁੰਦਾ ਕੀ ਹੈ ਵੀ ਜਦੋਂ ਕੋਈ ਬੰਦਾ ਸ਼ੁਰੂ ਕਰਦਾ ਕੋਈ ਕੰਮ, ਤੇ ਕਈ ਵਾਰੀ ਨਾ ਲੋਕਾਂ ਦੀਆਂ ਉਹ ਤੋਂ ਆਸਾਂ ਉਮੀਦਾਂ ਜ਼ਿਆਦਾ ਹੀ ਕੁਝ ਲੱਗ ਜਾਂਦੀਆਂ।
ਹਾਂਜੀ।
ਉਹਨੂੰ ਲੋਕਾਂ ਨੂੰ ਲੱਗਣ ਲੱਗ ਜਾਂਦਾ ਵੀ ਸ਼ਾਇਦ ਕੋਈ ਮਸੀਹਾ ਤਾਂ ਨਹੀਂ ਆ ਗਿਆ ਵੀ ਸਾਡੇ ਹੁਣ ਮਸਲਿਆਂ ਨੂੰ ਚੁੱਕੂਗਾ।
ਓਕੇ
ਮੈਂ ਕਾਲਾ ਰੰਗ ਇਸ ਕਰਕੇ ਪਾ ਕੇ ਆਇਆ, ਭਾਈ ਸਾਡੀ ਚਾਦਰ ਚਿੱਟੀ ਨਹੀਂ ਹੈਗੀ, ਤੇ ਅਸੀਂ ਕਾਲੇ ਰੰਗ ਦੇ ਕੱਪੜੇ ਇਸ ਕਰਕੇ ਚੁਣੇ ਆ ਵੀ ਭਾਈ ਸਾਡੇ ਤਾਂ ਦਿਲ ਮਨ ਪਹਿਲਾਂ ਹੀ ਕਾਲੇ ਆ, ਇਸ ਕਰਕੇ ਸਾਡੇ ਤੋਂ ਕੋਈ ਬਹੁਤੀਆਂ ਆਸਾਂ ਉਮੀਦਾਂ ਨਾ ਰੱਖਿਓ। ਅਸੀਂ ਤਾਂ ਸਿਰਫ ਇੱਕ ਜਿਵੇਂ ਕਹਿੰਦੇ ਨਾ ਵੀ ਆਪਣੀ ਗੱਲ ਰੱਖਣ ਦਾ ਇੱਕ ਜ਼ਰੀਆ ਲੱਭਿਆ ਆਪਣਾ ਸ਼ੋਅ। ਅਸੀਂ ਤਾਂ ਆਪਣੀਆਂ ਗੱਲਾਂ ਤੁਹਾਡੇ ਨਾਲ ਰੱਖਣੀਆਂ ਨੇ, ਤੇ ਸਾਡੇ ਤੋਂ ਬਹੁਤੀਆਂ ਆਸਾਂ ਉਮੀਦਾਂ ਨਾ ਲਾ ਕੇ ਬਹਿ ਜਾਓ ਕਿਤੇ ਕਿ ਭਾਈ ਇਹ ਸਮਾਜ ਸੁਧਾਰਕ ਆ ਗਏ ਨੇ ਵੱਡੇ, ਜਾਂ ਹੁਣ ਇਹ ਮਤਲਬ ਸਾਰੀਆਂ ਸਮੱਸਿਆਵਾਂ ਦਾ ਹੱਲ ਦਿਲਬਾਗ ਸਿੰਘ ਹੋਰੀਂ ਕਰ ਦੇਣਗੇ।
ਜੀ, ਬਿਲਕੁਲ
ਇਸ ਕਰਕੇ ਮੈਂ ਪਹਿਲੇ ਦਿਨ ਹੀ ਜਿਹੜੀ ਕਾਲੀ ਸ਼ਰਟ ਪਾ ਕੇ ਆਇਆ।
ਠੀਕ ਹੈ ਸਰ। ਇੱਕ ਮੈਨੂੰ ਥੋੜਾ ਜਾਣਕਾਰੀ ਚਾਹੀਦੀ ਹੈ ਕਿ ਇੱਕ ਤੁਹਾਡੀ ਪਾਰਟੀ ਹੁੰਦੀ ਸੀ ਕੁਝ ਸਾਲ ਪਹਿਲਾਂ, ਇੱਕ ਤੁਸੀਂ ਪਾਰਟੀ ਬਣਾਈ ਸੀ, ਚੱਕ ਲਓ ਰੱਖ ਲਓ ਪਾਰਟੀ।
ਚੱਕ ਲਓ ਰੱਖ ਲਓ ਪਾਰਟੀ
ਉਸ ਪਾਰਟੀ ਦੇ ਵਿੱਚ ਤੁਸੀਂ ਕਾਫੀ ਸੋਸ਼ਲ ਮੀਡੀਆ ਤੇ ਆ ਕੇ ਪੋਸਟਾਂ ਪਾਈਆਂ, ਉਹਦੇ ਬਾਰੇ ਗੱਲਾਂ ਕੀਤੀਆਂ।
ਜੀ।
ਉਹਦੇ ਬਾਰੇ ਉਹ ਅੱਜ ਕੱਲ ਉਸ ਪਾਰਟੀ ਬਾਰੇ ਤੁਸੀਂ ਗੱਲ ਨਹੀਂ ਕਰ ਰਹੇ, ਸੋਸ਼ਲ ਮੀਡੀਆ ਤੇ, Facebook, Instagram ਤੇ ਉਸ ਪਾਰਟੀ ਬਾਰੇ ਗੱਲ ਨਹੀਂ ਹੋ ਰਹੀ, ਉਹਦਾ ਕੀ ਰੀਜ਼ਨ ਹੈ?
ਚੱਕ ਲਓ ਰੱਖ ਲਓ ਪਾਰਟੀ ਜੀ ਅਸੀਂ ਭੰਗ ਕਰ ਦਿੱਤੀ ਹੈ। ਉਹਦਾ ਕਾਰਨ ਇਹ ਹੈ ਕਿ ਜਿਹੜੇ ਸਮਰਥਕ ਜੁੜੇ ਸੀਗੇ ਉਹਨਾਂ ਨੇ ਬੜੇ ਲਾਰੇ ਲਾਏ, ਪ੍ਰਧਾਨ ਜੀ ਫੰਡ ਭੇਜਾਂਗੇ, ਇਲੈਕਸ਼ਨ ਲੜਾਂਗੇ, ਪਰ ਜਦੋਂ ਇਲੈਕਸ਼ਨ ਦੀ ਵਾਰੀ ਆਉਂਦੀ ਹੈ ਸਾਰੇ ਸੁਸਰੀਆਂ ਵਾਂਗੂ ਸੌਂ ਜਾਂਦੇ ਆ।
ਓਕੇ।
ਤੇ ਹੁਣ ਜਦੋਂ ਸਾਰੇ ਸੁਸਰੀਆਂ ਵਾਂਗੂ ਸੌਂ ਜਾਂਦੇ ਆ, ਫਿਰ ਹੁਣ ਆਪਾਂ ਇੱਕ ਪ੍ਰਧਾਨ ਹੋਣ ਦੇ ਨਾਤੇ ਕਿੰਨਾ ਕੁ ਟਾਈਮ ਸੀਗਾ ਜਿਹੜਾ ਆਪਾਂ ਮਤਲਬ ਆਪਦੇ ਪੱਲਿਓਂ ਪੈਸੇ ਖਰਚ ਕਰਕੇ ਤੁਰੇ ਫਿਰਦੇ।
ਪਾਰਟੀ ਨੂੰ ਸੰਜੀਦਾ ਰੱਖਿਆ ਜਾਂਦਾ।
ਹਾਂ, ਇਸ ਕਰਕੇ ਮੈਂ ਸੋਚਿਆ ਵੀ ਉਹ ਪਾਰਟੀ ਨੂੰ ਭੰਗ ਕਰਕੇ ਤੇ ਆਪਾਂ ਇਸ ਪਾਸੇ ਜੁੜੀਏ।
ਓਕੇ, ਤਾਂ ਹੁਣ ਦਿਲਬਾਗ ਜੀ, ਆਪਾਂ ਜਿਹੜੇ ਹੁਣ ਚੋਣ ਹੋਈਆਂ ਨੇ, ਲੋਕ ਸਭਾ ਚੋਣਾਂ, ਉਹਦੇ ਬਾਰੇ ਥੋੜਾ ਜਿਹਾ ਗੱਲ ਕਰ ਲਈਏ ਕਿ ਕਿਸ ਪਾਰਟੀ ਦਾ ਪ੍ਰਦਰਸ਼ਨ ਕਿੱਦਾਂ ਰਿਹਾ, 2019 ਦੀਆਂ ਲੋਕ ਸਭਾ ਚੋਣਾਂ ਵਿੱਚ ਪ੍ਰਦਰਸ਼ਨ ਕਿੱਦਾਂ ਸੀ ਤੇ ਹੁਣ ਉਹਨਾਂ ਦਾ ਵੋਟ ਸ਼ੇਅਰ ਜਾਂ ਸੀਟਾਂ ਘਟੀਆਂ ਨੇ ਜਾਂ ਵਧੀਆਂ ਨੇ, ਤਾਂ ਉਸ ਬਾਰੇ ਹੁਣ ਆਪਾਂ ਚਰਚਾ ਕਰ ਲਈਏ।
ਜੀ ਜੀ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ, ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਬੀਜੇਪੀ ਦੀ, ਭਾਰਤੀ ਜਨਤਾ ਪਾਰਟੀ।
ਹੂੰ ਹੂੰ ਹੂੰ
ਠੀਕ ਹੈ ਜੀ, ਸਰਕਾਰ ਤਾਂ ਉਹਨਾਂ ਨੇ ਬਣਾ ਲਈ ਹੈ।
ਜੀ।
ਠੀਕ ਹੈ ਜੀ, ਸਰਕਾਰ ਤਾਂ ਉਹਨਾਂ ਨੇ ਦਾਅਵਾ ਪੇਸ਼ ਕਰਤਾ ਐਂਡ ਨਿਤਿਸ਼ ਕੁਮਾਰ ਜੀ ਤੇ ਤੇਲਗੂ ਦੇਸ਼ਮ ਪਾਰਟੀ ਵਾਲੇ ਉਹਨਾਂ ਨਾਲ ਰਲ ਗਏ ਨੇ।
ਹੂੰ ਤੇਲਗੂ ਦੇਸ਼ਮ ਪਾਰਟੀ ਵਾਲੇ ਚੰਦਰ ਬਾਬੂ ਨਾਇਡੂ। ਨਹੀਂ, ਉਹ ਰਲੇ ਨਹੀਂ ਗੇ, ਉਹ ਪਹਿਲਾਂ ਹੀ ਉਹਨਾਂ ਦੇ ਨਾਲ ਸੀ।
ਸੋ ਹਾਂਜੀ,
ਉਹ ਜਿਹੜਾ ਐਨਡੀਏ ਗੱਠਜੋੜ ਆ ਉਹਦਾ ਪਹਿਲਾਂ ਹੀ ਹਿੱਸਾ ਸੀ, ਉਹ ਰਲੇ ਨਹੀਂ।
ਪਹਿਲਾਂ ਹੀ
ਬਸ ਉਹ ਕਿਉਂਕਿ ਜਿਹੜੀ ਹੈਗੀ ਆ ਭਾਰਤੀ ਜਨਤਾ ਪਾਰਟੀ 240 ਤੇ ਅਟਕ ਗਈ, ਤਾਂ ਇਸ ਕਰਕੇ ਉਹਨਾਂ ਦਾ ਪਲੜਾ ਥੋੜਾ ਜਿਹਾ ਭਾਰੀ ਹੋ ਗਿਆ।
ਹਾਂਜੀ ਭਾਰੀ ਹੋ ਗਿਆ।
ਦੂਜੀਆਂ ਪਾਰਟੀਆਂ ਵਾਲਿਆਂ ਨੇ ਉਹਨਾਂ ਨੂੰ ਇਹ ਕਹਿਣਾ ਸ਼ੁਰੂ ਕਰਤਾ ਵੀ ਤੁਸੀਂ ਸਾਡੇ ਵਾਲੇ ਪਾਸੇ ਆ ਜਾਓ, ਤੇ ਉਹੀ ਕਹਿਣਾ ਕਿ ਭਾਈ ਉਹ ਉਹਨਾਂ ਨਾਲ ਰਲ ਗਏ ਨੇ, ਰਲੇ ਨਹੀਂ ਗੇ, ਉਹ ਪਹਿਲਾਂ ਹੀ ਇਕੱਠੇ ਸੀਗੇ।
ਹਾਂਜੀ,
ਐਨਡੀਏ ਨੇ ਹੀ ਮਤਲਬ ਇਕੱਠਿਆਂ ਜਿਹੜਾ ਗੱਠਜੋੜ ਸੀਗਾ ਇਹਨਾਂ ਸਾਰੀਆਂ ਪਾਰਟੀਆਂ ਉਹਦੇ ਵਿੱਚ ਉਹ ਸ਼ਾਮਲ ਹੀ ਸੀਗੇ, ਇਸ ਕਰਕੇ ਉਹ ਐਂ ਨਹੀਂ ਕਹਿਣਾ ਕਿ ਉਹ ਰਲ ਗਏ ਨੇ, ਉਹ ਪਹਿਲਾਂ ਹੀ ਸੀ।
ਪਹਿਲਾਂ ਹੀ
ਪਰ ਹਾਂ, ਉਹਨਾਂ ਦੀ ਕੀਮਤ ਜ਼ਰੂਰ ਵਧੀ ਇਸ ਇਲੈਕਸ਼ਨ ਦੇ ਵਿੱਚ, ਕਿਉਂਕਿ ਉਹਨਾਂ ਦਾ ਪ੍ਰਦਰਸ਼ਨ ਵਧੀਆ ਰਿਹਾ। ਬੀਜੇਪੀ ਪਿਛਲੇ ਵਾਰੀ ਆਪਣੇ ਬਲਬੂਤੇ ਬਹੁਤ ਆਪਣਾ ਜਿਹੜਾ ਅੰਕੜਾ ਪਾਰ ਕਰ ਗਈ ਸੀਗੀ, ਤੇ ਇਸ ਵਾਰ ਉਹਨਾਂ ਦਾ ਅੰਕੜਾ ਜਿਹੜਾ ਹੈਗਾ 240 ਤੇ ਅਟਕ ਗਿਆ, ਸੀਟਾਂ ਉਹਨਾਂ ਨੂੰ 272 ਚਾਹੀਦੀਆਂ, ਤੇ ਪਿਛਲੀ ਵਾਰੀ ਤਾਂ ਉਹ ਆਪਣੇ ਬਲਬੂਤੇ 303 ਸੀਟਾਂ ਲੈ ਗਏ ਸੀ, ਤੇ ਇਸ ਵਾਰ ਉਹ ਲਗਭਗ 63 ਸੀਟਾਂ ਥੱਲੇ ਆ ਗਏ ਨੇ।
ਆਪਣੇ ਬਲ। ਹਾਂਜੀ,
ਇਸ ਕਰਕੇ ਥੋੜਾ ਪਲੜਾ ਹੈਗਾ ਜਿਹੜਾ ਚੰਦਰਬਾਬੂ ਨਾਇਡੂ ਦੀ ਟੀਡੀਪੀ ਦਾ ਤੇ ਨਿਤੀਸ਼ ਕੁਮਾਰ ਦੀ ਪਾਰਟੀ ਦਾ ਭਾਰੀ ਰਹਿ ਰਿਹਾ, ਤੇ ਉਹ ਪੋਰਟਫੋਲੀਓ ਵੱਡੇ ਵੱਡੇ ਮੰਗ ਰਹੇ ਨੇ, ਤਾਂ ਇਹ ਕਿਹਾ ਜਾ ਸਕਦਾ ਸੋ ਉਹਨਾਂ ਨਾਲ ਰਲ ਗਏ ਨਹੀਂ, ਆਪਾਂ ਕਹਿ ਸਕਦੇ ਕਿ ਉਹਨਾਂ ਨਾਲ ਰਲ ਗਏ ਆ।
ਓਕੇ, ਤਾਂ ਹੁਣ ਆਪਾਂ ਵੋਟ ਸ਼ੇਅਰ ਦੀ ਗੱਲ ਕਰ ਲਈਏ। ਇੱਕ ਬੜੀ ਖਾਸ ਗੱਲ ਇਸ ਚੋਣਾਂ ਦੇ ਵਿੱਚ ਹੋਈ ਹੈ ਕਿ 2019 ਦੇ ਵਿੱਚ ਬੀਜੇਪੀ ਦਾ ਵੋਟ ਸ਼ੇਅਰ 37.36 ਸੀ, 2024 ਦੇ ਵਿੱਚ ਉਹ ਘਟ ਕੇ 36.56 ਰਹਿ ਗਿਆ।
ਹੂੰ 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 ਹੂੰ
ਫਰਕ ਤਾਂ ਪਿਆ, ਬਹੁਤ ਥੋੜਾ ਫਰਕ ਪਿਆ, ਪਰ 303 ਸੀਟਾਂ ਸੀ 2019 ਦੇ ਵਿੱਚ ਤੇ 2024 ਦੇ ਵਿੱਚ ਉਹਨਾਂ ਕੋਲ 240 ਸੀਟਾਂ ਰਹਿ ਗਈਆਂ।
ਹੂੰ
ਇਹਦਾ ਕੀ ਤੁਸੀਂ ਵਿਸ਼ਲੇਸ਼ਣ ਕਰਦੇ ਹੋ?
ਵੋਟ ਸ਼ੇਅਰ ਦੇਖੋ 0.7 0.8% ਬਣਦਾ ਹੈ, ਤੇ 0.78 0.8% ਨਾਲ ਜਿਹੜੀਆਂ ਸੀਟਾਂ ਨੇ ਉਹ ਮਤਲਬ ਉਹਨਾਂ ਘੱਟ ਕੇ ਕਾਫੀ ਥੱਲੇ ਚਲੀਆਂ ਗਈਆਂ, ਲਗਭਗ 63 ਸੀਟਾਂ ਘੱਟ ਗਈਆਂ।
ਹਾਂਜੀ, 63 ਸੀਟਾਂ ਘੱਟ।
ਪਰ ਇੱਥੇ ਇੱਕ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਚਾਹੂੰਗਾ ਕਿ ਬੀਐਸਪੀ ਨੇ 16 ਸੀਟਾਂ ਤੇ ਜਿਹੜਾ ਸਮਾਜਵਾਦੀ ਪਾਰਟੀ ਹੈ ਅਖਿਲੇਸ਼ ਯਾਦਵ ਦੀ ਤੇ ਜਿਹੜੀ ਹੈਗੀ ਹੈ ਕਾਂਗਰਸ, ਇਹਨਾਂ ਨੇ ਰਲ ਕੇ ਉੱਥੇ ਇਲੈਕਸ਼ਨ ਲੜਿਆ, ਪੀਡੀਏ ਦਾ ਨਾਅਰਾ ਦਿੱਤਾ ਅਖਿਲੇਸ਼ ਯਾਦਵ ਨੇ, ਠੀਕ ਹੈ, ਤੇ ਉਹਨਾਂ ਦੀਆਂ ਜਿਹੜੀਆਂ ਸੀਟਾਂ ਸੀਗੀਆਂ 16 ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਾਂਗਰਸ ਜਾਂ ਜਿਹੜੇ ਸਮਾਜਵਾਦੀ ਪਾਰਟੀ ਦੇ ਉਮੀਦਵਾਰ ਨੇ, ਜਿਹੜੀ ਜਿੰਨੀ ਵੋਟ ਨਾਲ ਉਹ ਹਾਰੇ ਆ, ਉਨੀਆਂ ਵੋਟਾਂ ਹੀ ਲਗਭਗ ਬੀਐਸਪੀ ਲੈ ਕੇ ਗਈ ਹੈ।
ਹਾਂਜੀ ਉਨੀਆਂ ਵੋਟਾਂ ਇਹ ਵੀ
ਹਾਂ, 16 ਸੀਟਾਂ ਦੇ ਉੱਤੇ ਇਹ ਅੰਕੜਾ ਹੈਗਾ। ਜੇ ਬਹੁਜਨ ਸਮਾਜ ਪਾਰਟੀ ਵੀ ਇਹਨਾਂ ਦੇ ਗੱਠਜੋੜ ਦੇ ਵਿੱਚ ਸ਼ਾਮਲ ਹੁੰਦੀ ਤਾਂ ਜਿਹੜੀਆਂ 16 ਸੀਟਾਂ ਹੋਰ ਆ ਜਿਹੜੀਆਂ, ਉਹ ਸੰਭਾਵਨਾ ਸੀ, ਚਲ 16 ਨਹੀਂ ਆਉਂਦੀਆਂ, ਘੱਟੋ ਘੱਟ 10 ਸੀਟਾਂ ਦੀ ਹੋਰ ਸੰਭਾਵਨਾ ਸੀਗੀ।
10 ਤਾਂ
ਤਾਂ ਮਤਲਬ ਇਹ ਹੋ ਜਾਣਾ ਸੀਗਾ ਕਿ ਜਿਹੜੀ ਬੀਜੇਪੀ ਹੈ ਉਹਦੇ ਹੋਰ ਸੁੰਗੜਨ ਦੀ ਸੰਭਾਵਨਾ ਸੀ ਜੇ ਬੀਐਸਪੀ ਵਾਲੇ ਇਹਨਾਂ ਨਾਲ ਰਲ ਜਾਂਦੇ, ਪਰ ਉਹ ਨਹੀਂ ਰਲੇ।
ਉਹ ਨਹੀਂ ਰਲੇ।
ਤੇ ਇਸ ਤੋਂ ਇਲਾਵਾ ਬਿਹਾਰ ਦੇ ਵਿੱਚ ਵੀ ਕੀ ਹੋਇਆ ਕਿ ਬਿਹਾਰ ਦੇ ਵਿੱਚ ਵੀ ਤੇਜਸਵੀ ਦੀ ਪਾਰਟੀ, ਉਸ ਪਾਰਟੀ ਵੱਲੋਂ ਬਹੁਤ ਸਾਰੇ ਵਿਸ਼ਲੇਸ਼ਕਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਉਸ ਪਾਰਟੀ ਵੱਲੋਂ ਜਿਹੜੀਆਂ ਸੀਟਾਂ ਦੀ ਵੰਡ ਆ ਉਹ ਸਹੀ ਨਹੀਂ ਹੋਈ ਹੈ, ਠੀਕ ਹੈ।
ਓਕੇ
ਤੇ ਇਸ ਕਰਕੇ ਜਿਹੜਾ ਉੱਥੇ ਵੀ ਸੀਟਾਂ ਦੀ ਵੰਡ ਸਹੀ ਨਾ ਹੋਣ ਕਾਰਨ ਉਹਨਾਂ ਨੂੰ ਕੋਈ 5-4 ਸੀਟਾਂ ਦਾ ਨੁਕਸਾਨ ਆ ਜਿਹੜਾ ਝੱਲਣਾ ਪਿਆ। ਤਾਂ ਇਹ ਵੋਟ ਸ਼ੇਅਰ ਜਿਹੜਾ ਹੁੰਦਾ 1-1%, ਅੱਧਾ ਅੱਧਾ ਪਰਸੈਂਟ ਜਿਹੜਾ ਇਹ ਵੋਟ ਸ਼ੇਅਰ ਆ ਉਹ ਸਹਾਈ ਹੁੰਦਾ ਕਿਤੇ ਨਾ ਕਿਤੇ ਜਿੱਤਣ ਦੇ ਵਿੱਚ।
ਓਕੇ
ਇਸ ਕਰਕੇ ਕਈ ਵਾਰੀ ਕੀ ਕੀਤਾ ਜਾਂਦਾ ਨਾ, ਪਾਰਟੀਆਂ ਵੱਲੋਂ ਬਹੁਤ ਜ਼ਿਆਦਾ ਉਮੀਦਵਾਰ, ਇਹ ਦੋਸ਼ ਲੱਗਦੇ ਰਹੇ ਆ ਪਾਰਟੀਆਂ ਦੇ ਉੱਤੇ। ਇਸ ਵਾਰ ਆਪਣੇ ਪੰਜਾਬ 'ਚ ਵੀ ਹੋਇਆ ਸੀ, ਉਹਦੀ ਗੱਲ ਆਪਾਂ ਬਾਅਦ 'ਚ ਕਰਾਂਗੇ ਕਿ ਪਾਰਟੀਆਂ ਵੱਲੋਂ ਬਹੁਤ ਜ਼ਿਆਦਾ ਉਮੀਦਵਾਰ ਖੜੇ ਕਰ ਦਿੱਤੇ ਜਾਂਦੇ ਆ ਤਾਂ ਕਿ ਜਿਹੜੀ ਵੋਟ ਆ ਉਹ ਵੰਡੀ ਜਾਵੇ ਬਹੁਤੇ ਹਿੱਸਿਆਂ ਦੇ ਵਿੱਚ ਤੇ ਜਿਹੜਾ ਜੇਤੂ ਉਮੀਦਵਾਰ ਆ ਉਹਦੀ ਵੋਟ ਉਨੀ ਕੁ ਬਰਕਰਾਰ ਬਣੀ ਰਹੇ।
ਹਾਂਜੀ,
ਇਸ ਕਰਕੇ ਵੋਟ ਸ਼ੇਅਰ ਬੜਾ ਮਹੱਤਵਪੂਰਨ ਹੈ। ਥੋੜਾ ਜਿਹਾ ਸ਼ਿਫਟ ਹੋਇਆ। ਜੇ ਆਪਾਂ ਕਾਂਗਰਸ ਦੀ ਵੀ ਗੱਲ ਕਰੀਏ, ਕਾਂਗਰਸ ਦਾ ਵੀ ਤੁਹਾਡੇ ਕੋਲੇ ਅੰਕੜਾ ਹੋਊਗਾ,
ਕਾਂਗਰਸ ਦਾ ਵੀ ਮੈਂ ਦੱਸ ਦਿੰਦਾ ਜੀ ਤੁਹਾਨੂੰ, ਪਿਛਲੇ ਵਾਰ 2019 ਦੀਆਂ ਲੋਕ ਸਭਾ ਚੋਣਾਂ ਵਿੱਚ 19.49 ਸੀ, ਤਾਂ ਇਸ ਵਾਰੀ ਵੋਟ ਸ਼ੇਅਰ ਉਹਨਾਂ ਦਾ 21.19 ਹੋਇਆ, ਵਧਿਆ 1.70 ਹੈ, 1.70 ਹੀ ਵਧਿਆ, ਪਰ ਸੀਟਾਂ ਪਿਛਲੀ ਵਾਰੀ 52 ਸੀ, ਇਸ ਵਾਰੀ 99 ਹੋ ਗਈਆਂ, ਹੁਣ ਤਾਂ 100 ਹੋ ਗਈਆਂ ਨੇ, 100 ਹੋ ਗਈਆਂ
99 100 ਹੋ ਗਈਆਂ। ਹਾਂ, ਇੱਕ ਪ੍ਰਕਾਸ਼ ਬਾਬੂ ਜੀ ਆ ਜਿਹੜੇ ਮਹਾਰਾਸ਼ਟਰ ਦੇ ਵਿੱਚ, ਕਿਉਂਕਿ ਉੱਥੇ ਵੀ ਫਿਰ ਦੇਖੋ ਸੀਟ ਵੰਡਣ ਵੇਲੇ ਕੀ ਹੋਇਆ ਕਿ ਉद्धਵ ਠਾਕਰੇ ਜੀ ਨੇ ਉਹਨਾਂ ਨੂੰ ਸੀਟ ਦੇਣ ਤੋਂ ਇਨਕਾਰ ਕਰ ਦਿੱਤਾ। ਤਾਂ ਉਹਨਾਂ ਨੇ ਕੀ ਕੀਤਾ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਉੱਥੇ ਇਲੈਕਸ਼ਨ ਲੜਿਆ ਤੇ ਉਹਨਾਂ ਦੀ 5 ਲੱਖ ਤੋਂ ਜ਼ਿਆਦਾ ਵੋਟਾਂ ਲੈ ਕੇ ਉਹ ਜੇਤੂ ਬਣੇ ਤੇ ਕੱਲ ਉਹਨਾਂ ਨੇ ਰਾਹੁਲ ਗਾਂਧੀ ਨੂੰ ਆ ਕੇ ਮਤਲਬ ਸਮਰਥਨ ਦੇ ਦਿੱਤਾ। ਸੋ ਜਿਹੜੀ ਕਾਂਗਰਸ ਦੀ ਗਿਣਤੀ ਹੈ ਉਹ 100 ਹੋ ਗਈ ਹੈ ਸਦਨ ਦੇ ਵਿੱਚ, ਜਿਹੜਾ ਪਹਿਲਾਂ 52 ਸੀਟਾਂ ਤੇ ਕਾਂਗਰਸ ਸਿਮਟੀ ਹੋਈ ਸੀ। ਤੇ ਕੁਝ ਕੁ ਚੈਨਲਾਂ ਵੱਲੋਂ, ਇੱਕ ਤਾਂ ਸਾਡੇ ਇੱਕ ਚਾਣਕਿਆ ਵਾਲੇ ਨੇ ਸੁਦਰਸ਼ਨ ਜੀ ਇੱਕ ਚੈਨਲ ਆ ਉਹਨਾਂ ਦਾ, ਉਹ ਤਾਂ ਕਾਂਗਰਸ ਨੂੰ 20-25 ਸੀਟਾਂ ਹੀ ਦੇ ਰਹੇ ਸੀ, ਕਹਿੰਦੇ ਜੀ 20-25, ਉਹਨਾਂ ਦਾ ਆਪਣਾ ਹੀ ਇੱਕ ਅਲੱਗ ਅੰਦਾਜ਼ ਹੈ ਗੱਲਾਂ ਬਾਤਾਂ ਕਰਨ ਦਾ, ਤੇ ਉਹ ਤਾਂ ਸਿਰਫ ਉਹਨਾਂ ਨੂੰ ਸੀਟਾਂ ਹੀ ਸਾਰੀਆਂ 20-25 ਦੇ ਰਹੇ ਸੀ।
ਉਹਨਾਂ ਦਾ ਆਪਦਾ। ਹਾਂਜੀ
ਪਰ ਕਾਂਗਰਸ ਨੇ ਆਪਣੀਆਂ ਸਿਰਫ 1.7% ਵੋਟ ਸ਼ੇਅਰ ਦੇ ਨਾਲ ਆਪਣੀਆਂ ਸੀਟਾਂ ਨੂੰ ਡਬਲ ਕਰ ਲਿਆ।
ਹਾਂਜੀ, ਡਬਲ ਕਰ ਲਿਆ ਜੀ, ਡਬਲ ਕਰ ਲਿਆ ਜੀ।
ਹਾਂਜੀ,
ਸੋ ਕਾਂਗਰਸ ਨੂੰ ਸੀਟਾਂ 100 ਆਈਆਂ ਨੇ, ਬਟ ਇੰਡੀਆ ਗਠਬੰਧਨ ਜੇ ਆਪਾਂ ਦੇਖਿਆ ਜਾਵੇ ਤਾਂ 240 ਸੀਟਾਂ ਤੇ ਉਹ ਨੀਅਰ ਅਬਾਊਟ 240 ਸੀਟਾਂ ਤੇ ਪਹੁੰਚ ਚੁੱਕਿਆ।
ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਯੋਗਦਾਨ ਹੈ, ਚਾਹੇ ਉਹ ਇੰਡੀਆ ਗੱਠਜੋੜ ਕਹਿ ਦਈਏ, ਚਾਹੇ ਕਾਂਗਰਸ ਚ ਕਹਿ ਦਈਏ, ਜਿਹੜਾ ਕਾਂਗਰਸ ਦਾ ਸਭ ਤੋਂ ਜਿਹੜੇ ਵਧੀਆ ਪ੍ਰਦਰਸ਼ਨ ਕਰਨ ਦਾ ਮੈਂ ਮੁੱਖ ਕਾਰਨ ਮੰਨਦਾ ਉਹ ਰਾਹੁਲ ਗਾਂਧੀ ਦਾ ਫੈਕਟਰ ਬਹੁਤ ਵੱਡਾ ਫੈਕਟਰ ਰਿਹਾ, ਕਿਉਂਕਿ ਪਹਿਲਾਂ ਉਹਨਾਂ ਨੇ ਭਾਰਤ ਜੋੜੋ ਯਾਤਰਾ ਕੀਤੀ, ਲਗਭਗ 3500 ਕਿਲੋਮੀਟਰ ਚੱਲੇ, ਫਿਰ ਉਹਨਾਂ ਨੇ ਨਿਆਂ ਯਾਤਰਾ ਕੀਤੀ।
ਰਾਹੁਲ। ਹਾਂਜੀ
ਤਾਂ ਕਿਤੇ ਨਾ ਕਿਤੇ ਰਾਹੁਲ ਗਾਂਧੀ ਲੋਕਾਂ ਦੇ ਨਾਲ ਕਨੈਕਟ ਹੋਏ ਜ਼ਮੀਨ ਤੇ ਜਾ ਕੇ, ਤੇ ਉਹਨਾਂ ਨੇ ਜਿਹੜਾ ਇੱਕ ਸੰਵਿਧਾਨ ਫੜ ਕੇ, ਕਿਉਂਕਿ ਉਹਨਾਂ ਨੇ ਸਾਰੇ ਇਲੈਕਸ਼ਨ ਦੇ ਵਿੱਚ ਇੱਕ ਗੱਲ ਕਹੀ ਕਿ ਆਪਾਂ ਸੰਵਿਧਾਨ ਨੂੰ ਬਚਾਉਣਾ ਹੈ, ਤਾਂ ਉਹਨਾਂ ਨੇ ਜਿਹੜੀ ਇਹ ਗੱਲ ਕਹੀ ਲੋਕਾਂ ਦੇ ਮਤਲਬ ਕਿਤੇ ਨਾ ਕਿਤੇ ਉਹ ਘਰ ਕੀਤਾ, ਉਸ ਗੱਲ ਨੇ ਲੋਕਾਂ ਦੇ ਦਿਮਾਗ ਦੇ ਵਿੱਚ ਘਰ ਕੀਤਾ।
ਹਾਂਜੀ। ਸੰਵਿਧਾਨ। ਹਾਂਜੀ।
ਤਾਂ ਇਸ ਕਰਕੇ ਹੁਣ ਬਹੁਤ ਸਾਰੇ ਲੋਕ ਇਹ ਕਹਿ ਰਹੇ ਆ ਕਿ ਜਿਹੜੀ ਕਾਂਗਰਸ ਜਾਂ ਉਹਦੇ ਸਹਿਯੋਗੀ ਦਲ ਆ ਜਿਹੜੇ, ਉਹ ਮਤਲਬ 230-35 ਸੀਟਾਂ ਲੈ ਕੇ ਬਹੁਤ ਖੁਸ਼ ਹੋ ਰਹੇ ਆ, ਪਰ ਉਹ ਇਹ ਕਹਿ ਰਹੇ ਆ ਕਿ ਇੱਥੇ ਜਿਹੜੀ ਲੋਕਤੰਤਰ ਦੀ ਜਿੱਤ ਹੋਈ ਹੈ, ਜਿਹੜੀ ਬੀਜੇਪੀ ਦੀ ਸਰਕਾਰ ਆ ਉਹ ਪਹਿਲਾਂ ਮੈਜੋਰਟੀ ਦੇ ਵਿੱਚ ਖੁਦ ਸੀ।
ਬਹੁਤ।
ਦੇਖੋ, ਕਿਸੇ ਨੂੰ ਪਿਛਲੀ ਵਾਰੀ ਜਦੋਂ 2019 ਦੇ ਵਿੱਚ ਜਿੱਤ ਕੇ ਆਉਂਦੀ ਆ ਬੀਜੇਪੀ, ਤਾਂ ਸਿਰਫ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਜੀ ਦੀ ਤਸਵੀਰ ਸੀਗੀ, ਉਹ ਦਿਖਾਈ ਗਈ ਸੀ ਲੋਕਾਂ ਨੂੰ ਕਿ ਜਦੋਂ 2019 ਦੇ ਵਿੱਚ ਜਿੱਤ ਕੇ ਆਏ ਸੀ। ਪਰ ਇਸ ਵਾਰ ਕੀ ਹੋ ਰਿਹਾ ਕਿ ਨਰਿੰਦਰ ਮੋਦੀ ਜੀ ਦੇ ਨਾਲ ਚੰਦਰ ਬਾਬੂ ਨਾਇਡੂ ਤੇ ਨਤੀਸ਼ ਕੁਮਾਰ ਜੀ ਬੈਠੇ ਹੋਏ ਆ, ਤਾਂ ਕਾਂਗਰਸ ਇਸ ਨੂੰ ਇਸ ਤਰੀਕੇ ਨਾਲ ਸੈਲੀਬ੍ਰੇਟ ਕਰ ਰਹੀ ਹੈ ਕਿ ਇਹ ਲੋਕਤੰਤਰ ਦੀ ਜਿੱਤ ਹੋਈ ਹੈ, ਲੋਕਾਂ ਦੀ ਜਿੱਤ ਹੋਈ ਹੈ, ਤੰਤਰ ਦੇ ਉੱਤੇ ਲੋਕ ਭਾਰੀ ਪਏ ਨੇ, ਹੁਣ ਜਿਹੜੀ ਸਰਕਾਰ ਹੈ ਉਹ ਆਪਣੀਆਂ ਮਨਮਰਜ਼ੀਆਂ ਨਹੀਂ ਕਰ ਸਕੂਗੀ।
ਨਿਤੀਸ਼ ਕੁਮਾਰ ਜੀ। ਜਿਵੇਂ ਪਹਿਲਾਂ ਇੱਕ ਨਾਰਾ ਚੱਲਦਾ ਸੀ ਮੋਦੀ ਕੀ ਸਰਕਾਰ, ਹੁਣ ਨਾਰਾ ਚੱਲ ਰਿਹਾ ਐਨਡੀਏ ਕੀ ਸਰਕਾਰ। ਤਾਂ
ਹਾਂ, ਉਹਨਾਂ ਨੇ ਪਹਿਲਾਂ ਜਦੋਂ ਦੂਜੇ ਜਾਂ ਤੀਜੇ ਗੇੜ ਤੋਂ ਪਹਿਲਾਂ ਤੱਕ ਜਦੋਂ ਟਵੀਟ ਆਉਂਦੇ ਸੀ ਨਾ ਵੱਡੇ ਵੱਡੇ ਨੇਤਾਵਾਂ ਦੇ, ਬੀਜੇਪੀ ਦੇ, ਤਾਂ ਉਹ ਬੀਜੇਪੀ ਲਿਖਦੇ ਹੁੰਦੇ ਸੀ। ਜਦੋਂ ਤੀਜਾ ਜਾਂ ਚੌਥਾ ਗੇੜ ਪੂਰਾ ਹੋਇਆ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਅਹਿਸਾਸ ਹੋਣ ਲੱਗ ਗਿਆ ਕਿ ਹੁਣ ਸਹਿਯੋਗੀ ਦਲਾਂ ਬਿਨਾਂ ਜਿਹੜਾ ਸਾਡਾ ਗੁਜ਼ਾਰਾ ਨਹੀਂ ਹੋਣਾ। ਤਾਂ ਉਹਨਾਂ ਨੇ ਈਵਨ ਨਰਿੰਦਰ ਮੋਦੀ ਜੀ ਨੇ ਵੀ ਐਨਡੀਏ ਸ਼ਬਦ ਆ ਜਿਹੜਾ ਉਹ ਵਰਤਣਾ ਸ਼ੁਰੂ ਕਰ ਦਿੱਤਾ ਸੀਗਾ। ਇਸ ਕਰਕੇ ਇਹ ਭਾਰਤ ਦੀ ਖੂਬਸੂਰਤੀ ਹੈ ਕਿ ਇਸ ਵਾਰ ਉਹਨਾਂ ਨੇ ਕਿਸੇ ਨੂੰ ਵੀ ਸਪਸ਼ਟ ਬਹੁਮਤ ਨਾ ਦੇ ਕੇ, ਸਰਕਾਰ ਭਾਵੇਂ ਤੀਜੀ ਵਾਰੀ ਨਰਿੰਦਰ ਮੋਦੀ ਜੀ ਬਣਾਉਣ ਜਾ ਰਹੇ ਆ, ਬਟ ਉਹਨੇ ਕਿਸੇ ਨੂੰ ਵੀ ਸਪਸ਼ਟ ਬਹੁਮਤ ਨਾ ਦੇ ਕੇ ਇਹ ਇਸ਼ਾਰਾ ਦਿੱਤਾ ਕਿ ਜੇ ਤੁਸੀਂ ਲੋਕਾਂ ਦੀ ਨਹੀਂ ਸੁਣੋਗੇ ਤਾਂ ਤੁਹਾਡੀਆਂ ਜੜ੍ਹਾਂ ਅਸੀਂ ਪੁੱਟ ਪੁੱਟ ਦਿਆਂਗੇ। ਤੇ ਇਸ ਵਾਰ ਜਿਹੜੀ ਆਹ 5 ਸਾਲ ਦੀ ਟਰਮ ਹੈ, ਉਹ ਨਰਿੰਦਰ ਮੋਦੀ ਜੀ ਤੇ ਉਸਦੇ ਸਹਿਯੋਗੀ ਦਲਾਂ ਨੂੰ ਲੋਕਾਂ ਵਾਸਤੇ ਕੰਮ ਕਰਨਾ ਪਊਗਾ, ਨਹੀਂ ਤਾਂ 2029 ਦੇ ਵਿੱਚ ਮਤਲਬ ਇਸ ਤੋਂ ਵੀ ਵੱਡੇ ਵਿਰੋਧ ਦਾ ਸ਼ਾਇਦ ਸਾਹਮਣਾ ਕਰਨਾ ਪਵੇ ਬੀਜੇਪੀ ਨੂੰ, ਜੇ ਉਸ ਕੰਮ ਠੀਕ ਤਰੀਕੇ ਨਾਲ ਨਹੀਂ ਕਰਦੇ।
ਬਿਲਕੁਲ ਜੀ, ਬਿਲਕੁਲ। ਤਾਂ ਅੱਗੇ ਆਪਾਂ ਗੱਲ ਕਰ ਲਈਏ ਉਹ ਪਾਰਟੀ ਜਿਸ ਨੇ ਪਿਛਲੀਆਂ ਚੋਣਾਂ ਨਾਲ ਸਭ ਤੋਂ ਵੱਧ ਅੰਤਰ ਜਿਹਨੂੰ ਮਿਲਿਆ ਹੈ, ਸਭ ਤੋਂ ਵੱਧ ਬੜਤ ਜਾਂ ਸਭ ਤੋਂ ਵੱਧ ਸੀਟਾਂ ਜੋ ਪਿਛਲੇ ਵਾਰ ਦੇ ਅੰਤਰ ਨਾਲ ਲੈ ਕੇ ਗਈ ਹੈ, ਸਮਾਜਵਾਦੀ ਪਾਰਟੀ, ਅਖਿਲੇਸ਼ ਯਾਦਵ ਜੀ, ਯੂਪੀ ਵਾਲੇ ਆਪਣੇ।
ਹੂੰ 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 ਅਖਿਲੇਸ਼ ਯਾਦਵ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਨਾ ਕਿ ਅਖਿਲੇਸ਼ ਯਾਦਵ ਨੇ ਇਸ ਵਾਰ ਬਹੁਤ ਵਧੀਆ ਇਲੈਕਸ਼ਨ ਲੜਿਆ ਰਾਹੁਲ ਗਾਂਧੀ ਨਾਲ ਮਤਲਬ ਮਿਲ ਕੇ।
ਮਿਲ ਕੇ।
ਉਹਨਾਂ ਨੇ ਆਪਣੀ ਕੋਈ ਈਗੋ ਆ ਜਿਹੜੀ ਉਹ ਪੂਰੇ ਇਲੈਕਸ਼ਨ ਦੇ ਵਿੱਚ ਨਹੀਂ ਦਿਖਾਈ। ਉਹਨਾਂ ਨੇ ਮਤਲਬ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਇਲੈਕਸ਼ਨ ਲੜਿਆ ਕਿ ਜੇ ਤੁਸੀਂ ਉਹਨਾਂ ਦੀਆਂ ਲਿਸਟ ਵੇਖੋਗੇ, ਜਿਹੜੇ ਉਹਨਾਂ ਦੇ ਉਮੀਦਵਾਰ ਜਿੱਤੇ ਨੇ, ਉਹ ਹਰੇਕ ਤਬਕੇ ਨਾਲ ਸੰਬੰਧ ਰੱਖਣ ਵਾਲੇ ਨੇ, ਕਿ ਇਹ ਨਹੀਂ ਹੈਗਾ ਕਿ ਇੱਕ ਖਾਸ ਮਤਲਬ ਜਾਤ ਨਾਲ ਸੰਬੰਧ ਰੱਖਣ ਵਾਲਿਆਂ ਨੂੰ ਟਿਕਟਾਂ ਵੰਡੀਆਂ ਗਈਆਂ।
ਹਾਂਜੀ। ਓਕੇ।
ਉਹਨਾਂ ਨੇ ਹਰ ਇੱਕ ਵਰਗ ਨੂੰ ਤਰਜੀਹ ਦਿੱਤੀ, ਹਰ ਇੱਕ ਵਰਗ ਨੂੰ ਸਾਹਮਣੇ ਲੈ ਕੇ ਆਂਦਾ। ਇਸ ਕਰਕੇ ਅਖਿਲੇਸ਼ ਯਾਦਵ ਦੀ ਵੱਡੀ ਜਿੱਤ ਹੋਈ ਹੈ। ਇਸ ਕਰਕੇ ਜਿਹੜਾ ਆਉਣ ਵਾਲਾ ਇਲੈਕਸ਼ਨ ਹੈ, ਜਿਹੜਾ ਉੱਤਰ ਪ੍ਰਦੇਸ਼ ਦੇ ਵਿੱਚ ਹੋਣ ਜਾ ਰਿਹਾ, ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਹੋਊਗਾ, ਇਸ ਦਾ ਅਸਰ ਹੈ ਤੁਸੀਂ ਉਦੋਂ ਵੀ ਵੱਡੇ ਪੱਧਰ ਤੇ ਦੇਖੋਗੇ।
ਹਾਂਜੀ, ਵਿਧਾਨ ਸਭਾ। ਹਾਂਜੀ,
ਸਮਾਜਵਾਦੀ ਪਾਰਟੀ ਉਦੋਂ ਵੀ ਬਹੁਤ ਵਧੀਆ ਪ੍ਰਦਰਸ਼ਨ ਕਰੂਗੀ।
ਠੀਕ ਹੈ ਜੀ।
ਦੋ ਆਪਾਂ ਵੋਟ ਸ਼ੇਅਰ ਦੀ ਗੱਲ ਕਰ ਲਈਏ ਸਮਾਜਵਾਦੀ ਪਾਰਟੀ ਦੀ, ਅਖਿਲੇਸ਼ ਯਾਦਵ ਜੀ ਦੀ, 2019 ਦੀਆਂ ਚੋਣਾਂ ਵਿੱਚ 2.55 ਸੀ, ਜਿਹੜੀਆਂ ਕਿ ਹੁਣ ਵੱਧ ਕੇ 4.58 ਹੋ ਗਿਆ, ਲਗਭਗ 2% ਵੋਟ ਸ਼ੇਅਰ ਵਧਿਆ।
ਹੂੰ ਹੂੰ
ਪਰ ਸੀਟਾਂ ਦਾ ਤੁਸੀਂ ਦੇਖੋ ਕਿ ਇੰਨੀ ਕਿਰਪਾ ਹੋਈ ਹੈ ਇਹਨਾਂ ਦੇ, 5 ਸੀਟਾਂ ਸੀ 2019 ਦੀਆਂ ਚੋਣਾਂ 'ਚ, ਇਸ ਵਾਰੀ 37 ਸੀਟਾਂ ਹੋ ਗਈਆਂ ਨੇ
ਉਹ ਤੁਸੀਂ ਜਿਹੜੀ ਆਪਾਂ ਗੱਲ ਕਹੀ, ਇਹ ਵੋਟ ਸ਼ੇਅਰ ਸ਼ਾਇਦ ਸੁਣਨ ਵਾਲਿਆਂ ਨੂੰ ਲੱਗੂਗਾ ਕਿ ਇਹ ਵੋਟ ਸ਼ੇਅਰ ਬਹੁਤ ਥੋੜਾ ਹੈਗਾ, ਬਟ ਉਹਨਾਂ ਦਾ ਆਪਣਾ ਯੂਪੀ ਦੇ ਵਿੱਚ ਦੇਖਿਆ ਜਾਵੇ ਤਾਂ ਯੂਪੀ ਦੇ, ਇਹ ਤਾਂ ਪੂਰੇ ਆਪਾਂ ਇੰਡੀਆ ਦੀ ਗੱਲ ਕਰ ਰਹੇ ਹਾਂ, ਜੇ ਯੂਪੀ ਦੇ ਵਿੱਚ ਦੇਖਿਆ ਜਾਵੇ ਤਾਂ ਯੂਪੀ ਦੇ ਵਿੱਚ ਵੋਟ ਸ਼ੇਅਰ ਉਹਨਾਂ ਦਾ ਹਾਂ ਕਾਫੀ ਵੱਡਾ ਹੈਗਾ।
ਯੂਪੀ ਦੇ ਵਿੱਚ। ਹਾਂਜੀ, ਯੂਪੀ ਦੇ ਵਿੱਚ ਵੋਟ ਸ਼ੇਅਰ।
ਇਹ ਜਿਹੜੀ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਨਾ ਕਿ ਜਦੋਂ ਤੁਸੀਂ ਇਕੱਠੇ ਹੋ ਕੇ ਲੜਦੇ ਹੋ, ਆਪੋਜੀਸ਼ਨ ਇਸ ਵਾਰ ਆਪੋਜੀਸ਼ਨ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਕਿ ਸਾਰਿਆਂ ਨੇ ਇਕੱਠੇ ਹੋ ਕੇ ਲੜੇ, ਖਾਸ ਕਰਕੇ ਰਾਹੁਲ ਗਾਂਧੀ ਨੇ।
ਹਾਂਜੀ ਹਾਂਜੀ,
ਜਿੱਥੇ ਵੀ ਉਹਨਾਂ ਨੂੰ ਲੱਗਦਾ ਸੀ, ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ, ਜਿਹੜੇ ਊਧਵ ਠਾਕਰੇ ਜੀ, ਉਹ ਗੱਠਜੋੜ ਟੁੱਟ ਸਕਦਾ ਸੀ ਜੇ ਰਾਹੁਲ ਗਾਂਧੀ ਉੱਥੇ ਨਾ ਜਾਂਦੇ, ਚਾਹੇ ਉਹ ਬੰਦਾ ਇਲੈਕਸ਼ਨ ਜਿੱਤ ਕੇ ਵਾਪਸ ਕਾਂਗਰਸ ਦੇ ਵਿੱਚ ਆ ਗਿਆ, ਕਾਂਗਰਸ ਦੇ ਨਾਲ ਫਿਰ ਰਲ ਗਿਆ, ਪਰ ਉਸ ਗੱਠਜੋੜ ਨੂੰ ਬਚਾਉਣ ਦੀ ਜਿਹੜੀ ਭੂਮਿਕਾ ਦਾ ਸਿਹਰਾ ਵੀ ਆ ਉਹ ਰਾਹੁਲ ਗਾਂਧੀ ਨੂੰ ਹੀ ਜਾਂਦਾ, ਕਿਉਂਕਿ ਰਾਹੁਲ ਗਾਂਧੀ ਨੇ ਉੱਥੇ ਜਾ ਕੇ ਮਤਲਬ ਇਸ ਗੱਠਜੋੜ ਨੂੰ ਬਚਾਉਣ ਦਾ ਕੰਮ ਕੀਤਾ।
ਨਾ ਜਾਣ। ਹਾਂਜੀ ਜੀ। ਤਾਂ ਆਪਣੇ ਮਮਤਾ ਜੀ ਨੇ, ਅੱਗੇ ਮਮਤਾ ਜੀ ਨੇ ਵੈਸਟ ਬੰਗਾਲ ਦੇ ਵਿੱਚ ਜੀ ਉਹ ਵੀ ਸੀਟਾਂ ਵਧਾ ਗਏ ਜੀ। ਬੀਜੇਪੀ ਦਾ ਕਹਿੰਦੀ ਸੀ ਨਹੀਂ ਜੀ ਅਸੀਂ ਲੈ ਕੇ ਜਾਵਾਂਗੇ ਵੈਸਟ ਬੰਗਾਲ 'ਚ ਸੀਟਾਂ, ਪਰ ਮਮਤਾ ਜੀ ਆਪਦੀਆਂ ਸੀਟਾਂ 22 ਤੋਂ 27 ਕਰ ਗਏ ਨੇ ਜੀ ਤੇ ਵੋਟ ਸ਼ੇਅਰ 4.07 ਤੋਂ 4.37 ਕਰ ਗਏ ਨੇ।
ਇਹ ਨਾ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਹੈਗਾ ਕਿ ਜਿਹੜੀ ਇੱਕ ਪੂਰੇ ਦੇ ਪੂਰੇ ਜਿਹਨੂੰ ਗੋਦੀ ਮੀਡੀਆ ਦਾ ਨਾਂ ਦਿੱਤਾ ਗਿਆ ਚੈਨਲਾਂ ਨੂੰ, ਪੂਰੇ ਦਾ ਪੂਰਾ ਤੰਤਰ ਇਹ ਦਿਖਾਉਣ 'ਚ ਲੱਗਿਆ ਹੋਇਆ ਸੀਗਾ ਕਿ ਬੀਜੇਪੀ ਜਿਹੜੀ ਬਹੁਤ ਵਧੀਆ ਪ੍ਰਦਰਸ਼ਨ ਕਰ ਰਹੀ ਹੈ, 400 ਪਾਰ ਦਾ ਨਾਅਰਾ ਦਿੱਤਾ ਗਿਆ ਕਿ 400 ਪਾਰ ਹੋਣ ਜਾ ਰਹੀਆਂ ਨੇ, ਤੇ ਪਹਿਲਾਂ ਹੀ ਸੈਲੀਬ੍ਰੇਸ਼ਨ ਸ਼ੁਰੂ ਹੋ ਗਏ ਸੀਗੇ।
ਹਾਂਜੀ,
ਪਰ ਜਿਹੜਾ ਇਹ ਭਾਰਤ ਦੇ ਲੋਕ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਫਿਰ ਬੇਰੁਜ਼ਗਾਰੀ ਵੀ ਯਾਦ ਆਉਂਦੀ ਹੈ, ਠੀਕ ਹੈ, ਉਹਨਾਂ ਨੂੰ ਕਿਵੇਂ ਸਪਰੈਸ ਕੀਤਾ ਜਾ ਰਿਹਾ ਹੈਗਾ, ਉਹ ਚੀਜ਼ਾਂ ਵੀ ਉਹਨਾਂ ਨੂੰ ਯਾਦ ਆਈਆਂ ਸਾਰੀਆਂ।
ਬੇਰੁਜ਼ਗਾਰੀ ਵੀ।
ਤਾਂ ਉਹਨਾਂ ਨੇ ਵੋਟ ਜਦੋਂ ਪੋਲ ਕੀਤੀ ਸੀ ਨਾ, ਤਾਂ ਉਹ ਵੋਟ ਪੋਲ ਕਰਨ ਵੇਲੇ ਫਿਰ ਸਾਰੀਆਂ ਗੱਲਾਂ ਸੋਚ ਕੇ ਬੰਦਾ ਜਦੋਂ ਐਂਡ ਤੱਕ ਬਟਨ ਨੱਪਦਾ ਨਾ ਜਾ ਕੇ, ਤਾਂ ਉਹ ਸੋਚਦਾ ਹੈਗਾ ਕਿ ਕੌਣ ਮੇਰੇ ਲਈ ਚੰਗਾ ਪ੍ਰਦਰਸ਼ਨ ਹੈ, ਜਿਹੜਾ ਮੇਰਾ ਜਿਹੜਾ ਜ਼ਿੰਦਗੀ ਦਾ ਪੱਧਰ ਕੌਣ ਉੱਚਾ ਚੁੱਕ ਸਕਦਾ।
ਕੌਣ ਉੱਚਾ ਚੱਕ?
ਤਾਂ ਉਹਨਾਂ ਨੇ ਫਿਰ ਇਹ ਸੋਚ ਸਮਝ ਕੇ ਵੋਟ ਕੀਤੀ ਹੈ। ਇਸ ਕਰਕੇ ਜਿਹੜਾ ਬੀਜੇਪੀ ਦਾ 400 ਪਾਰ ਦਾ, ਜਿਵੇਂ ਪੰਜਾਬ ਦੇ ਵਿੱਚ ਵੀ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਨੇ 13-0 ਦਾ ਨਾਅਰਾ ਦਿੱਤਾ ਸੀਗਾ, ਤੇ ਹੁਣ ਉਹ ਇੱਕ ਮੂਹਰੋਂ ਡੰਡਾ ਉੱਡ ਗਿਆ ਤੇ ਇਕੱਲੇ ਤਿੰਨ ਰਹਿ ਗਏ ਆ।
ਤਿੰਨ ਰਹਿ ਗਏ ਨੇ, ਤਿੰਨ
ਇਸ ਕਰਕੇ ਜਿਹੜਾ ਇਹ ਨਾਅਰਾ ਦੇਣਾ, ਇਹ ਇੱਕ ਤਰੀਕੇ ਨਾਲ ਨਿਸ਼ਾਨੀ ਹੁੰਦੀ ਹੈ। ਇਹ ਤੁਹਾਡੇ ਇਸ ਇਲੈਕਸ਼ਨ ਦੇ ਵਿੱਚ ਮੈਂ ਸਮਝਦਾ ਵੀ ਹੰਕਾਰ ਨੂੰ ਆ ਜਿਹੜੀ ਲੀਡਰਾਂ ਦੇ ਨੂੰ ਮਾਤ ਪਈ ਹੈ, ਤੇ ਲੋਕਾਂ ਨੇ ਇਹ ਸਾਬਤ ਕਰ ਦਿੱਤਾ ਕਿ ਉਹ ਨਫ਼ਰਤ ਦੀ ਰਾਜਨੀਤੀ ਹੈ ਜਿਹੜੀ ਉਹ ਪਸੰਦ ਨਹੀਂ ਕਰਦੇ।
ਪਸੰਦ ਨਹੀਂ ਕਰਦੇ। ਠੀਕ ਹੈ ਜੀ। ਅੱਗੇ ਆਪਾਂ ਪਾਰਟੀ ਦੀ ਗੱਲ ਕਰੀਏ ਜੀ, ਬਹੁਜਨ ਸਮਾਜਵਾਦੀ ਪਾਰਟੀ, ਜੋ ਕਿ ਆਪਣੇ ਪਿਛਲੀਆਂ ਚੋਣਾਂ ਦੇ ਵਿੱਚ ਉਹਨਾਂ ਦਾ ਪ੍ਰਦਰਸ਼ਨ ਕਾਫੀ ਵਧੀਆ ਸੀ। ਪਹਿਲਾਂ ਆਪਾਂ ਵੋਟ ਸ਼ੇਅਰ ਦੀ ਗੱਲ ਕਰ ਲੈਂਦੇ ਹਾਂ, 3.63 ਸੀ ਤੇ ਹੁਣ ਵਾਲੀ ਇਲੈਕਸ਼ਨ 'ਚ 2.04 ਹੈ। ਵੋਟ ਸ਼ੇਅਰ ਤਾਂ ਘਟਿਆ ਹੀ ਘਟਿਆ ਜੀ। ਸੀਟਾਂ 2019 'ਚ 10 ਸੀ, ਇਸ ਵਾਰੀ ਇੱਕ ਸੀਟ ਵੀ ਨਹੀਂ ਆਈ ਜੀ। ਸਾਰੇ ਹਿੰਦੁਸਤਾਨ ਦੇ ਵਿੱਚ ਇੱਕ ਸੀਟ ਨਹੀਂ ਆਈ ਜੀ।
ਦੇਖੋ ਜੀ, ਕੁਝ ਪਾਰਟੀਆਂ ਨਾ ਹੁਣ ਸੁੰਗੜ ਰਹੀਆਂ ਨੇ, ਤੇ ਉਹਨਾਂ ਦੇ ਵਿੱਚੋਂ ਇੱਕ ਹੈਗੀ ਆ ਬਹੁਜਨ ਸਮਾਜ ਪਾਰਟੀ। ਬਹੁਜਨ ਸਮਾਜ ਪਾਰਟੀ ਦਾ ਪ੍ਰਦਰਸ਼ਨ ਜਿਹੜਾ ਆਲ ਓਵਰ ਇੰਡੀਆ ਹੈਗਾ ਉਹ ਬਹੁਤ ਮਾੜਾ ਹੋ ਰਿਹਾ। ਬਹੁਤ ਸਾਰੀਆਂ ਪਾਰਟੀਆਂ ਨੂੰ ਲੀਡਰਸ਼ਿਪ ਚੇਂਜ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਆਪਣੇ ਤੌਰ ਤਰੀਕੇ ਬਦਲਣ ਦੀ ਲੋੜ ਹੁੰਦੀ ਹੈ। ਉਹਨਾਂ ਦੇ ਵਿੱਚੋਂ ਜੇ ਬਹੁਜਨ ਸਮਾਜ ਪਾਰਟੀ ਵਾਲੇ ਇੰਡੀਆ ਅਲਾਇੰਸ ਨਾਲ ਰਲ ਕੇ ਚੋਣਾਂ ਲੜਦੇ ਤੇ ਸ਼ਾਇਦ ਉਹਨਾਂ ਨੂੰ ਵੀ ਉਹਨਾਂ ਦੇ ਹਿੱਸੇ ਦੀਆਂ ਬਣਦੀਆਂ ਸੀਟਾਂ ਦਿੱਤੀਆਂ ਜਾਂਦੀਆਂ, ਤੇ ਜਿਹੜੀਆਂ 16 ਸੀਟਾਂ ਤੇ ਜਿਹੜਾ ਫਾਸਲਾ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਸ਼ਾਇਦ 2-4 ਸੀਟਾਂ ਬਹੁਜਨ ਸਮਾਜ ਪਾਰਟੀ ਦੇ ਹਿੱਸੇ ਵੀ ਆ ਜਾਂਦੀਆਂ। ਪਰ ਕਿਤੇ ਨਾ ਕਿਤੇ ਇਹ ਕਿਹਾ ਜਾਂਦਾ ਵੀ ਜਿਹੜੇ ਬਹੁਜਨ ਸਮਾਜ ਪਾਰਟੀ ਵਾਲੇ ਨੇ ਉਹ ਨਰਮਗੋਸ਼ਾ ਰੱਖਦੇ ਆ ਬੀਜੇਪੀ ਪ੍ਰਤੀ, ਤੇ ਸ਼ਾਇਦ ਉਹਨਾਂ ਨੂੰ ਜਿਤਾਉਣ ਦੇ ਲਈ ਉਹਨਾਂ ਨੇ ਆਪਦੇ ਉਮੀਦਵਾਰ ਖੜੇ ਕੀਤੇ ਹੋਣਗੇ, ਤਾਂ ਹੀ ਇਹ ਜਿਹੜੀਆਂ 16 ਸੀਟਾਂ ਉੱਥੇ ਬੀਜੇਪੀ ਨੇ ਪ੍ਰਾਪਤ ਕੀਤੀਆਂ ਹੈਗੀਆਂ ਵੱਧ ਟੋਟਲ ਦੇ ਵਿੱਚ 16, ਜਿੱਥੇ ਉਹ ਗੈਪ ਬਹੁਤ ਘੱਟ ਰਿਹਾ।
ਟੋਟਲ। ਹਾਂਜੀ, ਬਿਲਕੁਲ ਜੀ।
ਹੂੰ
ਇਹਨਾਂ ਨੂੰ ਆਪਣੀ ਰਾਜਨੀਤੀ ਬਾਰੇ ਥੋੜ੍ਹਾ ਜਿਹਾ ਵਿਸ਼ਲੇਸ਼ਣ ਕਰਨਾ ਪਊਗਾ ਕਿ 10 ਸੀਟਾਂ ਤੋਂ 0 ਸੀਟਾਂ ਤੇ ਆਉਣਾ ਇੱਕ ਪਾਰਟੀ ਲਈ ਕਾਫੀ ਨਿਰਾਸ਼ਾਜਨਕ ਪ੍ਰਦਰਸ਼ਨ ਹੈ।
ਹੂੰ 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 ਉਹੀ ਹਾਲ ਜਿਹੜਾ ਹੈਗਾ, ਜੇ ਆਪਾਂ ਬਹੁਜਨ ਸਮਾਜ ਪਾਰਟੀ ਦੀ ਗੱਲ ਕਰਦੇ ਹਾਂ ਤਾਂ ਉਹੀ ਹਾਲ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਵੀ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਪਿਛਲੀ ਵਾਰ ਚਲੋ ਉਹਨਾਂ ਦੇ ਜਿਹੜੇ ਸੀਗੇ ਸਾਂਸਦ ਦੋ ਹੀ ਸੀ ਬਠਿੰਡਾ ਤੇ ਫਿਰੋਜ਼ਪੁਰ ਤੋਂ, ਪਰ ਇਸ ਵਾਰ ਕੀ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪੰਜਾਬ ਦੇ ਵਿੱਚੋਂ 10 ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਨੇ। ਜੇ ਆਪਾਂ ਫਿਰੋਜ਼ਪੁਰ ਤੇ ਬਠਿੰਡਾ ਨੂੰ ਛੱਡ ਦਈਏ ਤਾਂ ਟੋਟਲ ਅਕਾਲੀ ਦਲ ਇਸ ਵਾਰ 18 ਲੱਖ ਵੋਟ ਲੈ ਕੇ ਗਿਆ, ਜਿਹਦੇ ਵਿੱਚੋਂ 6.5 ਲੱਖ ਤੋਂ ਪਲੱਸ ਵੋਟਾਂ ਆ ਦੋ ਜਿਹੜੇ ਲੋਕ ਸਭਾ ਹਲਕੇ ਨੇ ਫਿਰੋਜ਼ਪੁਰ ਤੇ ਬਠਿੰਡਾ, ਇਹਨਾਂ ਤੋਂ ਆਈਆਂ।
ਫਿਰੋਜ਼ਪੁਰ ਅਤੇ ਬਠਿੰਡਾ
ਤੇ ਜੇ ਬਾਕੀ ਸਾਰੇ ਹਲਕਿਆਂ ਦੀ ਆਪਾਂ ਗੱਲ ਕਰੀਏ, 11 ਹਲਕਿਆਂ ਦੇ ਉੱਤੇ ਪੰਜਾਬ ਦੇ ਉੱਤੇ ਲਗਭਗ 11,80,000 ਵੋਟ ਹੈ ਜਿਹੜੀ ਇਹਨਾਂ ਦੇ ਨੁਮਾਇੰਦਿਆਂ ਨੂੰ ਪਈ ਹੈ, ਜਿਹਦੇ ਵਿੱਚੋਂ 10 ਦੇ ਵਿੱਚੋਂ ਅਨਿਲ ਜੋਸ਼ੀ ਜੀ ਨੂੰ ਛੱਡ ਕੇ 10 ਨੇ ਤਾਂ ਜਿਹੜੀ ਹੈਗੀ ਹੈ ਆਪਣੀ ਜ਼ਮਾਨਤੀ ਨਹੀਂ ਬਚਾ ਸਕੇ ਉਹ। ਤੋਂ ਇਹ ਜਿਹੜਾ ਹਾਲ ਬਹੁਜਨ ਸਮਾਜ ਪਾਰਟੀ ਦਾ ਉੱਤਰ ਪ੍ਰਦੇਸ਼ 'ਚ ਹੋਇਆ, ਉਹੀ ਹਾਲ ਸ਼੍ਰੋਮਣੀ ਅਕਾਲੀ ਦਲ ਦਾ ਵੀ। ਉਹ ਆਪਣਾ ਸਿਰਫ ਕਿਲਾ ਹੀ ਬਚਾਉਣ ਦੇ ਵਿੱਚ ਕਾਮਯਾਬ ਰਹੇ ਆ, ਜਿੱਥੇ ਉਹਨਾਂ ਨੂੰ ਸਾਰਾ ਆਪਣਾ ਮਤਲਬ ਜ਼ੋਰ ਲਾਉਣਾ ਪਿਆ ਉਹ ਸੀਟ ਨੂੰ ਬਚਾਉਣ ਦੇ ਵਾਸਤੇ, ਆਪਣੇ ਨੱਕ ਨੂੰ ਬਚਾਉਣ ਦੇ ਲਈ।
ਪੰਜਾਬ ਦੇ ਜ਼ੋਰ ਲਾਉਣਾ। ਹਾਂਜੀ,
ਪਰ ਉਹ ਇਹਨਾਂ ਨੂੰ ਵੀ ਹੁਣ ਆਤਮ ਮੰਥਨ ਦੀ ਲੋੜ ਆ, ਉਧਰ ਬਹੁਜਨ ਸਮਾਜ ਪਾਰਟੀ ਨੂੰ ਵੀ ਆਤਮ ਮੰਥਨ ਦੀ ਲੋੜ ਹੈ। ਤੇ ਇੱਥੋਂ ਤੱਕ ਕਿ ਮਨਪ੍ਰੀਤ ਇਆਲੀ ਨੇ ਜਿਹੜੇ ਇਹਨਾਂ ਦੇ ਮੁੱਲਾਂਪੁਰ ਦਾਖਾ ਤੋਂ ਐਮਐਲਏ ਨੇ, ਹਾਂ, ਉਹਨਾਂ ਨੇ ਤਾਂ ਕੱਲ੍ਹ ਬਿਆਨ ਵੀ ਜਾਰੀ ਕਰ ਦਿੱਤਾ ਕਿ ਜਿੰਨਾ ਚਿਰ ਝੁੰਦਾ ਕਮੇਟੀ ਦੀਆਂ ਜਿਹੜੀਆਂ ਸਿਫਾਰਸ਼ਾਂ ਨੇ ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾਂਦਾ, ਉਨੀ ਦੇਰ ਮੈਂ ਪਾਰਟੀ ਦੀਆਂ ਗਤੀਵਿਧੀਆਂ ਤੋਂ ਦੂਰ ਰਹਾਂਗਾ।
ਮੁੱਲਾਂਪੁਰ ਦਾਖਲ। ਓਕੇ।
ਤੇ ਪਿਛਲੇ ਦਿਨੀ ਵੇਖਿਆ ਵੀ ਹੈਗਾ ਕਿ ਵੱਡੀਆਂ ਵੱਡੀਆਂ ਜਾਂ ਕੋਈ ਇਹਨਾਂ ਦੀ ਪਾਰਟੀ ਮੀਟਿੰਗਸ ਦੇ ਵਿੱਚ ਵੀ ਕਦੇ ਉਹ ਬਹੁਤਾ ਸ਼ਾਮਲ ਨਹੀਂ ਹੋਏ। ਹਾਲਾਂਕਿ ਉਹ ਕਹਿੰਦੇ ਰਹਿਣਾ ਵੀ ਅਕਾਲੀ ਦਲ ਚ ਤੇ ਅਸੂਲ ਵੀ ਨਹੀਂ ਛੱਡਣੇ, ਉਹ ਇਸ ਗੱਲ ਤੇ ਆਪਣੀ ਤੇ ਕਾਇਮ ਰਹਿੰਦੇ ਆ। ਤੇ ਉਹ ਕਹਿੰਦੇ ਪਰ ਮੈਂ ਪਾਰਟੀ ਦੀਆਂ ਗਤੀਵਿਧੀਆਂ ਤੋਂ ਜ਼ਰੂਰ ਦੂਰ ਰਹਾਂਗਾ ਜਿੰਨਾ ਚਿਰ ਤੁਸੀਂ ਸਿਫਾਰਸ਼ਾਂ ਨੂੰ ਲਾਗੂ ਨਹੀਂ ਕਰਦੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੱਡੇ ਪੱਧਰ ਤੇ ਉਥਲ-ਪੁਥਲ ਹੋਣ ਦੀ ਸੰਭਾਵਨਾ ਹੈ। ਦੇਖਣਾ ਬਣਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੀਜ਼ ਨੂੰ ਸ਼੍ਰੋਮਣੀ ਅਕਾਲੀ ਦਲ ਮਤਲਬ ਕਿਵੇਂ ਇਹਦੇ ਤੇ ਕਾਬੂ ਪਾਉਂਦਾ ਜਾਂ ਕੀ ਲੀਡਰਸ਼ਿਪ ਚੇਂਜਸ ਆਉਂਦੀਆਂ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਸਭ ਤੋਂ ਇੰਟਰਸਟਿੰਗ ਗੱਲ ਜਿਹੜੀ ਪੰਜਾਬ ਦੇ ਵਿੱਚ ਹੋਈ ਹੈ ਉਹ ਹੈਗੀ ਹੈ ਆਮ ਆਦਮੀ ਪਾਰਟੀ ਦਾ ਪ੍ਰਦਰਸ਼ਨ। ਆਮ ਆਦਮੀ ਪਾਰਟੀ ਦਾ ਜਿਹੜਾ ਵੋਟ ਸ਼ੇਅਰ ਸੀਗਾ ਵਿਧਾਨ ਸਭਾ ਹਲਕੇ ਜਦੋਂ ਚੋਣਾਂ ਹੋਈਆਂ ਸੀ 2022, ਬਹੁਤਾ ਸਮਾਂ ਨਹੀਂ ਹੋਇਆ, ਤਾਂ ਮੇਰੇ ਖਿਆਲ 42 ਸੀ, 42% ਸੀਗਾ ਉਹਨਾਂ ਦਾ ਜਿਹੜਾ ਵੋਟ ਸ਼ੇਅਰ ਸੀਗਾ, ਜਿਹੜਾ ਘੱਟ ਕੇ 26% ਤੇ ਆ ਗਿਆ।
ਹਾਂਜੀ,
ਤੇ ਉਹ 13-0 ਦੇ ਦਾਅਵੇ ਤੋਂ ਵੀ ਉਲਟ ਮਤਲਬ ਸਿਰਫ ਉਹ 3 ਸੀਟਾਂ ਜਿੱਤੇ ਨੇ, ਇੱਕ ਅਨੰਦਪੁਰ ਸਾਹਿਬ ਹੈ ਤੇ ਇੱਕ ਉਹ ਜਿੱਤੇ ਨੇ ਹੁਸ਼ਿਆਰਪੁਰ ਤੋਂ, ਤੇ ਤੀਜੀ ਸੀਟ ਹੈ ਜਿਹੜੀ ਉਹ ਜਿੱਤੇ ਨੇ ਸੰਗਰੂਰ ਤੋਂ, ਜਿੱਥੇ ਮੀਤ ਹੇਅਰ ਨੇ ਬਹੁਤ ਵੱਡਾ ਜਿਹੜਾ ਹੈਗਾ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ।
ਮੀਤ ਹਰ। ਹਾਂਜੀ,
ਪਰ ਉਹਦੇ ਵਿੱਚ ਵੀ ਬਹੁਤ ਸਾਰੇ ਸੱਜਣ ਇਹ ਕਹਿ ਰਹੇ ਆ ਕਿ ਸੁਖਪਾਲ ਸਿੰਘ ਖਹਿਰਾ ਦੇ ਉੱਤੇ ਜਿਹੜਾ ਕੇਸ ਸੀਗਾ, ਜਿਹਦੇ ਵਿੱਚ ਉਹ 3-4 ਮਹੀਨੇ ਭਗਵੰਤ ਮਾਨ ਸਰਕਾਰ ਵੱਲੋਂ ਉਹਨਾਂ ਨੂੰ ਜਦੋਂ ਜੇਲ੍ਹ 'ਚ ਰੱਖਿਆ ਗਿਆ, ਇੱਕ ਤੋਂ ਬਾਅਦ ਇੱਕ ਕੇਸ ਉਹਨਾਂ ਤੇ ਥੋਪੇ ਗਏ ਆ। ਤਾਂ ਕਈ ਸੱਜਣ ਇਹ ਕਹਿ ਰਹੇ ਆ ਕਿ ਜਿਹੜਾ ਉਹ ਕੇਸ ਹੈ ਉਹ ਵਾਪਸ ਲੈ ਲਿਆ ਗਿਆ ਸੁਪਰੀਮ ਕੋਰਟ ਦੇ ਵਿੱਚ, ਸਰਕਾਰ ਨੇ ਇਹ ਕਹਿ ਦਿੱਤਾ ਹੈਗਾ ਕਿ ਅਸੀਂ ਇਹ ਜਿਹੜਾ ਇਹ ਕੇਸ ਦੀ ਜਿਹੜੀ ਪੈਰਵਾਈ ਨਹੀਂ ਕਰਨੀ ਹੈ। ਤਾਂ ਬਹੁਤ ਸਾਰੇ ਲੋਕ ਇਹ ਕਹਿ ਰਹੇ ਆ ਕਿ ਸਿਮਰਨਜੀਤ ਸਿੰਘ ਮਾਨ ਦੇ ਵੋਟ ਨੂੰ ਕੱਟਣ ਦੇ ਲਈ ਸ਼ਾਇਦ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਦੀ ਸੀਟ ਤੇ ਲਿਆਂਦਾ ਗਿਆ, ਪਰ ਇਹਦੇ 'ਚ ਕਿੰਨੀ ਕੁ ਸੱਚਾਈ ਹੈ ਇਹ ਤਾਂ ਸੁਖਪਾਲ ਸਿੰਘ ਖਹਿਰਾ ਜਾਣਦੇ ਨੇ ਜਾਂ ਆਮ ਆਦਮੀ ਪਾਰਟੀ ਜਾਣਦੀ।
ਬਿਲਕੁਲ ਜੀ, ਬਿਲਕੁਲ ਜੀ। ਜੇ ਵੋਟ ਸ਼ੇਅਰ ਦੀ ਵੀ ਗੱਲ ਕਰੀ ਜਾਵੇ ਆਮ ਆਦਮੀ ਪਾਰਟੀ ਦੀ, ਤਾਂ ਇਹਨਾਂ ਦਾ ਵੋਟ ਸ਼ੇਅਰ ਜਿਹੜਾ ਪਿਛਲੀ 2019 ਦੀ ਇਲੈਕਸ਼ਨ ਤੋਂ ਤਾਂ ਵਧਿਆ, ਪਰ ਪੰਜਾਬ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਇਹਨਾਂ ਦਾ ਪ੍ਰਦਰਸ਼ਨ ਜੋ ਹੈ 2022 ਦੇ ਇਲੈਕਸ਼ਨ ਦੇ ਨਾਲੋਂ ਬਹੁਤ ਜ਼ਿਆਦਾ ਘਟਿਆ।
ਹੂੰ ਹੂੰ
2022 ਦੇ ਜੇ ਆਪਾਂ ਪਹਿਲਾਂ ਪੰਜਾਬ ਦੀ ਗੱਲ ਕਰ ਲਈਏ, 2022 ਦੇ ਵਿੱਚ ਇਹਨਾਂ ਕੋਲੇ 42% ਸ਼ੇਅਰ ਸੀ, ਹੁਣ ਇਹਨਾਂ ਕੋਲ ਘਟ ਕੇ 26% ਰਹਿ ਗਿਆ।
ਹੂੰ 26% ਰਹਿ ਗਿਆ।
ਠੀਕ ਹੈ ਜੀ। ਪਰ ਜੇ ਆਪਾਂ ਲੋਕ ਸਭਾ ਦੀ ਗੱਲ ਕਰੀਏ ਤਾਂ 2019 ਦੇ ਵਿੱਚ ਇਹਨਾਂ ਕੋਲੇ ਸਾਰੇ ਦੇਸ਼ ਦੇ ਵਿੱਚ 0.44% ਵੋਟ ਸ਼ੇਅਰ ਸੀਗਾ।
ਉਹ ਤਾਂ ਸ਼ਾਇਦ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਵੀ 7 ਜਾਂ 8% ਵੋਟਾਂ ਹੀ ਪਈਆਂ ਸੀ, ਸਿਰਫ ਇਹ ਸੰਗਰੂਰ ਆਪਦੀ ਸੀਟ ਬਚਾਉਣ ਦੀ ਕਾਮਯਾਬ।
ਹਾਂਜੀ, ਬਿਲਕੁਲ। ਤਾਂ ਆਪਾਂ ਫੈਕਟਸ ਦੀ ਗੱਲ ਕਰ ਲਈਏ ਤਾਂ ਇੱਕ ਸੀਟ ਸੀ, ਹੁਣ ਇਹਨਾਂ ਕੋਲ 1.11 ਵੋਟ ਸ਼ੇਅਰ ਹੈ ਪੂਰੇ ਇੰਡੀਆ ਦੇ ਵਿੱਚ, ਤੇ ਹੁਣ ਇਹਨਾਂ ਕੋਲ 3 ਸੀਟਾਂ, ਜੋ ਕਿ ਤਿੰਨ ਦੀਆਂ ਤਿੰਨ ਸੀਟਾਂ ਆਪਾਂ ਪੰਜਾਬ ਦੇ ਵਿੱਚੋਂ ਆਈਆਂ ਨੇ, ਜਿਨ੍ਹਾਂ ਬਾਰੇ ਹੁਣ ਤੁਸੀਂ ਵਿਸਤਾਰ ਨਾਲ ਦੱਸਿਆ।
ਹਾਂ, ਇਹ ਦੇਖੋ ਪੰਜਾਬ ਇੱਕ ਇਹੋ ਜਿਹਾ ਖਿੱਤਾ ਵੀ ਜਿਹੜਾ ਇਹ ਪੰਜਾਬੀਆਂ ਦੀ ਨਾ ਆਦਤ ਹੈ ਕਿ ਇਹ ਘੋੜੇ ਤੇ ਬਿਠਾ ਕੇ ਲਿਆਉਂਦੇ ਆ, ਪੂਰਾ ਢੋਲ ਢਮੱਕੇ ਨਾਲ ਲੈ ਕੇ ਆਉਂਦੇ ਆ, ਫਿਰ ਜਦੋਂ ਇਹ ਛੱਡਣ ਜਾਂਦੇ ਆ ਤੇ ਛੱਡਣ ਵੇਲੇ ਉਦੋਂ ਇਹ ਬੜੀ ਭੈੜੀ ਕਰਦੇ ਆ। ਇਸ ਕਰਕੇ ਹੁਣ ਮੈਨੂੰ ਐਂ ਜੇ ਲੱਗਣ ਲੱਗ ਗਿਆ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵਾਲੇ ਨੂੰ ਲੋਕ ਨਾ ਵਾਪਸ ਛੱਡਣ ਚੱਲੇ ਆ, ਤੇ ਇਹ ਤਾਂ ਹੁਣ ਇਹਨਾਂ ਨੇ ਵੀ ਆਪਣਾ ਆਤਮ ਮੰਥਨ ਕਰਨਾ ਸ਼ੁਰੂ ਕਰ ਦਿੱਤਾ ਹੋਊਗਾ, ਕਿਉਂਕਿ ਬਹੁਤ ਸਾਰੇ ਹਲਕਿਆਂ ਦੇ ਵਿੱਚ ਜਿਹੜਾ ਪਾਰਟੀ ਦਾ ਪ੍ਰਦਰਸ਼ਨ ਆ ਉਹ ਬਹੁਤਾ ਵਧੀਆ ਨਹੀਂ ਰਿਹਾ।
ਓਕੇ, ਤਾਂ ਅੱਗੇ ਆਪਾਂ ਗੱਲ ਕਰ ਲਈਏ ਜਿਹੜੇ ਕਿ ਮੇਨ ਆਪਣੇ ਮੋਦੀ ਜੀ ਨਾਲ ਖੜੇ ਨੇ, ਚੰਦਰ ਬਾਬੂ ਨਾਇਡੂ ਜੀ, TDP Telugu Desam party, ਉਹਨਾਂ ਨੂੰ ਵੀ ਇਸ ਚੋਣਾਂ ਦੇ ਵਿੱਚ ਕਾਫੀ ਬੜਤ ਮਿਲੀ ਹੈ, ਵਾਧਾ ਹੋਇਆ।
ਹੂੰ
ਉਹਨਾਂ ਦਾ ਵੋਟ ਸ਼ੇਅਰ ਘਟਿਆ ਜੀ ਤੇ ਉਹਨਾਂ ਦੀਆਂ ਸੀਟਾਂ ਵਧੀਆਂ।
ਹੂੰ
ਵੋਟ ਸ਼ੇਅਰ ਉਹਨਾਂ ਦਾ ਜੀ 2.04 ਸੀਗਾ ਜੀ 2019 ਦੀ ਇਲੈਕਸ਼ਨ 'ਚ, ਜੋ ਕਿ 1.98 ਰਹਿ ਗਿਆ ਜੀ। ਇੰਡੀਆ ਪੂਰੇ ਭਾਰਤ ਦੀ ਆਪਾਂ ਗੱਲ ਕਰ ਰਹੇ ਹਾਂ ਇਸ ਪੋਡਕਾਸਟ ਦੇ ਵਿੱਚ, ਪਰ ਉਹਨਾਂ ਦੀ ਸੀਟਾਂ 2019 'ਚ 3 ਸੀ ਸਿਰਫ, ਇਸ ਵਾਰੀ ਉਹਨਾਂ ਕੋਲੇ 16 ਸੀਟਾਂ ਨੇ।
ਹੂੰ ਉਹੀ ਫਿਰ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਸੀ ਨਾ ਕਿ ਜਦੋਂ ਤੁਹਾਡੀਆਂ ਵਿਰੋਧੀ ਜਿਹੜੀਆਂ ਵੋਟਾਂ ਨੇ ਜਦੋਂ ਉਹ ਬਹੁਤਿਆਂ ਪਾਸਿਆਂ ਦੇ ਖਿੰਡ ਜਾਣ ਤਾਂ ਤੁਸੀਂ ਉਦੋਂ ਕੀ ਹੁੰਦਾ ਘੱਟ ਵੋਟਾਂ ਨਾਲ ਵੀ ਜਿੱਤ ਜਾਂਦੇ ਹੋ, ਠੀਕ ਹੈ ਨਾ।
ਘੱਟ ਵੋਟਾਂ ਨਾਲ।
ਉਹ ਇੱਕ ਬਹੁਤ ਸਾਰੀ ਐਗਜ਼ਾਮਪਲ ਨਾ ਕਈ ਵਾਰੀ ਆਪਾਂ ਸੋਸ਼ਲ ਮੀਡੀਆ ਤੇ ਲਿਖੀ ਵੇਖਦੇ ਹਾਂ ਕਿ ਉਹ ਇੱਕ ਮੈਸ ਦੇ ਵਿੱਚ ਕੜ੍ਹੀ ਬਣਦੀ ਸੀ ਤਾਂ ਉਹ ਕੜ੍ਹੀ ਖਾਣ ਵਾਲੇ 4 ਜਾਣੇ ਸੀ, ਪਰ ਜਿਹੜੇ 6 ਜਾਣੇ ਕੜ੍ਹੀ ਦੇ ਉਲਟ ਸੀ, ਉਹ ਕਹਿੰਦੇ ਵੀ ਵੋਟਾਂ ਪਾੜੋ ਕਿਹਨੇ ਕੀ ਕੀ ਖਾਣਾ।
ਤਾਂ ਉਹ ਜਦੋਂ ਵੋਟਾਂ ਪਈਆਂ ਤੇ ਕੜ੍ਹੀ ਵਾਲੇ ਤਾਂ ਕੜ੍ਹੀ ਦੇ ਖੜੇ ਰਹੇ, ਤੇ ਜਿਹੜੇ ਬਾਕੀ ਛੇ ਸੀ, ਕੋਈ ਕਹਿੰਦਾ ਮੈਂ ਬਟਰ ਚਿਕਨ ਖਾਣਾ ਹੈ, ਕੋਈ ਕਹਿੰਦਾ ਜੀ ਮੈਂ ਮੱਛੀ ਖਾਣੀ ਹੈ, ਤੇ ਉਸ ਦੀਆਂ ਵੋਟਾਂ ਸੀਗੀਆਂ ਖਿਲਰੀਆਂ ਚਾਰਾਂ ਵਾਲੇ, ਉਹ ਕੜ੍ਹੀ ਫੇਰ ਬਣਨ ਲੱਗ ਗਈ।
ਓਕੇ, ਉਹ ਖਿੱਲਰ ਗਏ।
ਤਾਂ ਉਹ ਇਹੀ ਗੱਲ ਹੀ ਹੈ ਵੀ ਉੱਥੇ ਤੇਲਗੂ ਦੇਸ਼ਮ ਪਾਰਟੀ ਦੇ ਜਿੱਤਣ ਦਾ ਕਾਰਨ ਇਹੀ ਹੈ ਕਿਉਂਕਿ ਜਿਹੜਾ ਵਿਰੋਧੀ ਵੋਟ ਆ ਉਹਨਾਂ ਦਾ ਖਿੰਡ ਗਿਆ ਤੇ ਆਪ ਉਹ ਆਪਣੀਆਂ ਵੋਟਾਂ ਲੈ ਕੇ ਉਹ ਜਿੱਤ ਪ੍ਰਾਪਤ ਕਰ ਗਏ, ਤਾਂ ਕਰਕੇ ਉਹਨਾਂ ਦੀਆਂ ਜਿਹੜੀਆਂ ਇਲੈਕਸ਼ਨ ਦੇ ਵਿੱਚ ਸਫਲਤਾ ਮਿਲੀ ਆ।
ਕਹਿੰਦੇ ਆਪ ਜਿੱਤ ਪ੍ਰਾਪਤ। ਠੀਕ ਹੈ। ਅੱਗੇ ਆਪਾਂ ਜੀ ਗੱਲ ਕਰ ਲਈਏ ਐਨਡੀਏ ਸਰਕਾਰ ਦੇ ਜੋ ਨਵੇਂ ਭਾਈਵਾਲ ਬਣੇ ਨੇ, ਜਿਵੇਂ ਕਿ ਉਹ ਪਹਿਲਾਂ ਹੀ ਐਨਡੀਏ ਨਾਲ ਨੇ, ਪਰ ਉਹਨਾਂ ਤੇ ਹੁਣ ਕਾਫੀ ਹੱਦ ਤੱਕ ਡਿਪੈਂਡ ਕਰਦੀ ਹੈ, ਜਿਵੇਂ ਉਹਨਾਂ ਨੇ ਕਹਿ ਵੀ ਦਿੱਤਾ ਕਿ ਸਾਨੂੰ ਸਪੀਕਰ ਦੀ ਪੋਸਟ ਚਾਹੀਦੀ ਹੈ, ਤਾਂ ਕੁਝ ਮੰਤਰਾਲੇ ਵੀ ਚਾਹੀਦੇ ਆ।
ਹੂੰ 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 ਜੀ,
ਨਿਤਿਸ਼ ਕੁਮਾਰ ਜੀ, ਠੀਕ ਹੈ ਜੀ, ਜੋ ਅਗਨੀਵੀਰ ਸਕੀਮ ਹੈ ਉਹਦੇ ਤੇ ਵੀ ਪਲਟੂ ਚਾਚਾ ਜੀ।
ਪਲਟੂ ਚਾਚਾ ਦੇ ਜਿਹਦੇ ਨਾਮ ਨਾਲ ਵੀ ਉਹ ਮਸ਼ਹੂਰ ਹੈ।
ਹਾਂਜੀ,
ਪਰ ਇਸ ਵਾਰ ਕਾਂਗਰਸ ਦੇ ਸਮਰਥਕਾਂ ਵੱਲੋਂ ਜਾਂ ਮਤਲਬ ਜਿਹੜੇ ਇਹਨਾਂ ਦੇ ਵਿਰੋਧੀ ਨੇ ਬੀਜੇਪੀ ਦੇ, ਪਹਿਲਾਂ ਤਾਂ ਉਹਨਾਂ ਨੂੰ ਉਹ ਮਤਲਬ ਚਿੜਾਉਣ ਦੇ ਲਈ ਪਲਟੂ ਚਾਚਾ ਕਹਿੰਦੇ ਹੁੰਦੇ ਸੀ ਵੀ ਪਲਟੂ ਚਾਚਾ ਜੀ ਪਤਾ ਨਹੀਂ ਇਹਨਾਂ ਨੇ ਕਦੋਂ ਪਲਟ ਜਾਣਾ। ਪਰ ਇਸ ਵਾਰ ਉਹਨਾਂ ਦੇ ਮਤਲਬ ਘਰ ਦੇ ਅੱਗੇ ਜਾ ਕੇ ਲੋਕਾਂ ਨੇ ਨਾਅਰੇ ਮਾਰੇ ਆ ਕਿ ਪਲਟੂ ਚਾਚਾ ਆਪ ਇਸ ਵਾਰ ਆਪ ਪਲਟ ਜਾਓ, ਹਮ ਤੁਹਾਰੇ ਸਾਥ ਹੈ। ਮਤਲਬ ਲੋਕ ਚਾਹੁੰਦੇ ਆ ਵੀ ਪਲਟੂ ਚਾਚਾ ਜੀ ਐਤਕੀ ਆ ਜਿਹੜੇ ਦੂਜੇ ਪਾਸੇ ਚਲੇ ਜਾਣ, ਪਰ ਉਹਨਾਂ ਨੇ ਨਹੀਂ, ਉਹ ਬਹੁਤ ਮਤਲਬ ਰਾਜਨੀਤੀ ਦੇ ਬਹੁਤ ਗੰਭੀਰ ਖਿਡਾਰੀ ਹੈ।
ਇਸ ਵਾਰ ਆਪ ਪਲਟ ਜਾਓ,
ਤੁਸੀਂ ਇਹ ਦੇਖੋ ਵੀ ਕਿੰਨੀ ਵਾਰੀ ਪਲਟਣ ਦੇ ਬਾਵਜੂਦ ਬਿਹਾਰ ਦੇ ਵਿੱਚ ਉਹ ਕਾਮਯਾਬ ਸਿਆਸਤਦਾਨ ਹੈ, ਲੋਕ ਫਿਰ ਲੋਕਾਂ ਦੇ ਉੱਤੇ ਉਹਨਾਂ ਦੀ ਫਿਰ ਵੀ ਪਕੜ ਹੈ। ਹੁਣ ਉਹਨਾਂ ਦੋਨਾਂ ਨੇ, ਟੀਡੀਪੀ ਵਾਲਿਆਂ ਨੇ ਵੀ ਤੇ ਨਤੀਸ਼ ਕੁਮਾਰ ਨੇ ਵੀ ਆਪਣੇ ਲਈ ਸਪੈਸ਼ਲ ਰਾਜ ਦਾ ਦਰਜਾ ਮੰਗ ਲਿਆ।
ਦਰਜਾ ਮੰਗਿਆ
ਹੁਣ ਜਦੋਂ ਦੇਖੋ ਸਪੈਸ਼ਲ ਰਾਜ ਦਾ ਦਰਜਾ ਜੇ ਮੋਦੀ ਸਰਕਾਰ ਉਹਨਾਂ ਨੂੰ ਦੇ ਦਿੰਦੀ ਹੈ, ਚੰਗੇ ਉਹਨਾਂ ਕੋਲੇ ਮੰਤਰਾਲੇ ਉਹਨਾਂ ਕੋਲੇ ਜੇ ਆ ਜਾਂਦੇ ਆ, ਤਾਂ ਨਿਤੀਸ਼ ਕੁਮਾਰ ਜੀ ਜਿਹੜੇ ਬਿਹਾਰ ਤੋਂ ਨੇ, ਨਤੀਸ਼ ਕੁਮਾਰ ਜੀ ਬਹੁਤ ਇੱਕ ਗੰਭੀਰ ਸਿਆਸਤਦਾਨ ਹੈ, ਬਹੁਤ ਮੰਝੇ ਹੋਏ ਲੀਡਰ ਹੈ, ਤੇ ਉਹ ਮੌਕਾ ਦੇਖ ਕੇ ਚੌਕਾ ਮਾਰਨ ਵਾਲੇ ਖਿਡਾਰੀ ਹੈ। ਉਹ ਦੇਖੋ ਕਦੇ ਤਾਂ ਉਹ ਤੇਜਸਵੀ ਯਾਦਵ ਨਾਲ ਮਿਲ ਕੇ ਸਰਕਾਰ ਬਣਾ ਲੈਂਦੇ ਆ, ਕਦੇ ਉਹ ਬੀਜੇਪੀ ਨਾਲ ਮਿਲ ਕੇ ਸਰਕਾਰ ਬਣਾ ਲੈਂਦੇ ਆ, ਫਿਰ ਉਹ ਦੂਜੇ ਪਾਸੇ ਚਲੇ ਜਾਂਦੇ ਆ।
ਜੀ,
ਸੋ ਉਹ ਤਾਂ ਉਹ ਖਿਡਾਰੀ ਹੈ ਜਿਹੜੇ ਮਤਲਬ ਤੁਹਾਨੂੰ ਉਹਨਾਂ ਨੂੰ ਪਛਾਣਨਾ, ਉਹਨਾਂ ਦੀ ਨਬਜ਼ ਫੜਨਾ ਬਹੁਤ ਔਖਾ। ਉਹਨਾਂ ਨੇ ਪਤਾ ਨਹੀਂ ਕਿਹੜੇ ਮੌਕੇ ਤੇ ਕਿਹੜਾ ਫੈਸਲਾ ਲੈ ਜਾਣਾ, ਠੀਕ ਹੈ। ਪਰ ਅੱਜ ਤੱਕ ਉਹਨਾਂ ਨੇ ਜਿੰਨੇ ਵੀ ਫੈਸਲੇ ਲਏ ਆ, ਜਦੋਂ ਤੱਕ ਦੇ ਆਪਾਂ ਰਾਜਨੀਤੀ ਨੂੰ ਮੈਂ ਵਾਚ ਰਿਹਾ, ਉਦੋਂ ਤੱਕ ਉਹਨਾਂ ਦਾ ਲਿਆ ਹੋਇਆ ਫੈਸਲਾ ਕਦੇ ਉਹਨਾਂ ਦੇ ਆਤਮਘਾਤੀ ਨਹੀਂ ਹੋਇਆ, ਹੁਣ ਤੱਕ ਉਹ ਕਾਮਯਾਬ ਹੀ ਹੁੰਦੇ ਆਏ ਆ।
ਜੀ ਕਾਮਯਾਬੀ ਹੁੰਦੇ ਆਏ ਆ।
ਹਾਂ, ਤੇ ਹੁਣ ਉਹਨਾਂ ਨੇ ਦੇਖੋ ਸਪੈਸ਼ਲ ਰਾਜ ਦਾ ਜਿਹੜਾ ਹੈਗਾ ਦਰਜਾ ਮੰਗ ਲਿਆ ਤੇ ਕੈਬਨਿਟ ਦੇ ਵਿੱਚ ਵੱਡੇ ਪੋਰਟਫੋਲੀਓ ਮੰਗ ਲਏ ਨੇ, ਤੇ ਹੁਣ ਜੇ ਉਹ ਕੈਬਨਿਟ ਦੇ ਵੱਡੇ ਪੋਰਟਫੋਲੀਓ ਲੈਂਦੇ ਨੇ, ਸਪੈਸ਼ਲ ਰਾਜ ਦਾ ਜੇ ਉਹਨਾਂ ਨੂੰ ਦਰਜਾ ਮਿਲ ਜਾਂਦਾ, ਤਾਂ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਉਹਨਾਂ ਦੀ ਪਾਰਟੀ ਦਾ ਬਹੁਤ ਵੱਡਾ ਫਾਇਦਾ ਹੋਊਗਾ ਬਿਹਾਰ ਦੇ ਵਿੱਚ। ਸੋ ਜਿਹੜੀ ਐਤਕੀ ਤਾਂ ਬੜੀ ਇੱਕ ਹਾਸੋਹੀਣੀ ਗੱਲ ਹੋਈ ਹੈ ਕਿ ਪਲਟੂ ਚਾਚਾ ਜੀ ਦੇ ਨਾਮ ਨਾਲ ਉਹ ਮਸ਼ਹੂਰ ਹੈ, ਤੇ ਇਸ ਵਾਰ ਪਹਿਲਾਂ ਤਾਂ ਉਹਨਾਂ ਨੂੰ ਪਲਟੂ ਚਾਚਾ ਲੋਕ ਚਿੜਾਉਣ ਲਈ ਕਹਿੰਦੇ ਸੀ ਵੀ ਚਿੜਾਉਂਦੇ ਸੀ, ਪਰ ਇਸ ਵਾਰ ਲੋਕ ਉਹਨਾਂ ਦੇ ਘਰ ਅੱਗੇ ਜਾ ਕੇ ਇਹ ਨਾਅਰੇ ਮਾਰ ਰਹੇ ਆ ਕਿ ਚਾਚਾ ਆਪ ਇਸ ਵਾਰ ਪਲਟ ਜਾਓ, ਹਮ ਤੁਹਾਰੇ ਸਾਥ ਹੈ।
ਹਾਂਜੀ। ਹਾਂਜੀ,
ਤੇ ਉਹਦਾ ਕਾਰਨ ਇਹ ਹੈ ਕਿ ਉਹ ਵਿਰੋਧੀ ਚਾਹੁੰਦੇ ਆ ਵੀ ਨਰਿੰਦਰ ਮੋਦੀ ਦੀ ਸਰਕਾਰ ਆ ਜਿਹੜੀ ਨਾ ਬਣੇ ਤੇ ਸਾਡੇ ਚਾਚਾ ਜੀ ਪਲਟੀ ਮਾਰ ਕੇ ਇੰਡੀਆ ਗੱਠਜੋੜ ਦੇ ਝੋਲੀ 'ਚ ਜਾ ਕੇ ਬੈਠ ਜਾਣ ਤੇ ਸਰਕਾਰ ਆ ਜਿਹੜੀ ਉਹ ਇੰਡੀਆ ਗੱਠਜੋੜ ਦੀ ਬਣ ਜਾਵੇ।
ਇੰਡੀਆ ਗਠਬੰਧਨ ਦੇ ਵਿੱਚ ਆ ਗਿਆ।
ਪਰ ਮੈਨੂੰ ਨਹੀਂ ਲੱਗਦਾ ਉਹ ਅਜਿਹਾ ਕਰਨਗੇ, ਕਿਉਂਕਿ ਇੰਡੀਆ ਐਨਡੀਏ ਗੱਠਜੋੜ ਦੇ ਵੱਲੋਂ ਹੀ ਉਹਨਾਂ ਨੂੰ ਸੀਟਾਂ ਆਈਆਂ ਨੇ, ਇਕੱਠਾ ਉਹਨਾਂ ਨੇ ਮਿਲ ਕੇ ਇਲੈਕਸ਼ਨ ਲੜਿਆ ਹੈਗਾ। ਇਸ ਕਰਕੇ ਸਰਕਾਰ ਹਜੇ ਚੱਲੂਗੀ, ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਦੇ ਵਿੱਚ ਇਹ ਗੱਲਾਂ ਪਈਆਂ ਨੇ ਕਿ ਪਲਟੂ ਚਾਚਾ ਜੀ ਕੀ ਕਰਨਗੇ।
ਜੀ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈ ਹੈ, ਪਰ ਦਰਸ਼ਕਾਂ ਨੂੰ ਆਪਾਂ ਉਹਦੇ ਫੈਕਟਸ ਦੱਸ ਦਈਏ। 2019 ਦੇ ਇਲੈਕਸ਼ਨ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਸ਼ੇਅਰ 0.62% ਸੀ ਤੇ ਦੋ ਸੀਟਾਂ ਸੀ, ਠੀਕ ਹੈ ਜੀ, ਬਠਿੰਡਾ ਦੀ ਤੇ ਫਿਰੋਜ਼ਪੁਰ ਦੀ।
ਜੀ। ਹੂੰ ਹੂੰ ਹੂੰ
ਇਸ ਵਾਰੀ ਉਹਨਾਂ ਦੀ ਜੋ ਵੋਟ ਸ਼ੇਅਰ ਘਟ ਕੇ 0.28% ਰਹਿ ਗਿਆ, ਜੋ ਕਿ ਇੱਕ ਚਿੰਤਾਜਨਕ ਗੱਲ।
ਹੂੰ। ਇਹ ਅੰਕੜਾ ਆਪਣਾ ਮੈਨੂੰ ਇਹ ਇਦਾਂ ਲੱਗਦਾ ਹੈਗਾ, ਜੇ ਇਹ ਅੰਕੜਾ ਹੈਗਾ, ਕਿਉਂਕਿ ਇਹ ਦੇਸ਼ ਪੱਧਰ ਤੇ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ, ਤਾਂ ਸਾਡੇ ਪੰਜਾਬੀਆਂ ਨੂੰ ਇਹ ਥੋੜਾ ਜਿਹਾ ਸਮਝਣਾ ਔਖਾ ਹੋ ਜਾਊਗਾ ਕਿ ਇੰਨਾ ਘੱਟ ਕਿਉਂ।
ਸ਼੍ਰੋਮਣੀ ਅਕਾਲੀ
ਤਾਂ ਆਪਾਂ ਇਹਨੂੰ ਜੇ ਸੌਖੇ ਜਿਹੇ ਸ਼ਬਦਾਂ ਦੇ ਵਿੱਚ ਦੱਸੀਏ ਤਾਂ 2022 ਦੀਆਂ ਇਲੈਕਸ਼ਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ 29-30 ਲੱਖ ਦੇ ਲਗਭਗ ਆ ਜਿਹੜਾ ਵੋਟ ਸੀਗੀ ਪਈ।
ਵੋਟ ਸੀ
ਪਰ ਇਸ ਵਾਰ ਕੀ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕੀਤਾ ਕਿ ਅਸੀਂ ਬੀਜੇਪੀ ਨਾਲੋਂ ਅਲੱਗ ਆ ਜਿਹੜਾ ਇਲੈਕਸ਼ਨ ਲੜਨਾ ਹੈ। ਤਾਂ ਇਸ ਵਾਰ ਕੀ ਹੋਇਆ ਕਿ ਵੋਟਾਂ ਜਿਹੜੀਆਂ ਹੈਗੀਆਂ ਨੇ, ਬੀਜੇਪੀ ਤਾਂ ਲੈ ਗਈ 25 ਲੱਖ ਵੋਟ, ਪਰ ਸ਼੍ਰੋਮਣੀ ਅਕਾਲੀ ਦਲ ਨੂੰ ਪਈਆਂ ਨੇ 18 ਲੱਖ ਵੋਟਾਂ।
18 ਲੱਖ।
18 ਲੱਖ ਵੋਟਾਂ ਦੇ ਵਿੱਚੋਂ ਇੱਕ ਸੀਟ ਤਾਂ ਲੈ ਗਏ ਸ਼੍ਰੋਮਣੀ ਅਕਾਲੀ ਦਲ ਵਾਲੇ, ਪਰ ਜਿਹੜਾ ਉਹ 26 ਲੱਖ, 25-26 ਲੱਖ ਵੋਟਾਂ ਦੇ ਵਿੱਚੋਂ ਬੀਜੇਪੀ ਨੂੰ ਸੀਟ ਨਹੀਂ ਆਈ। ਪਰ 10 ਵਿਧਾਨ ਸਭਾ ਹਲਕਾ, 10 ਲੋਕ ਸਭਾ ਹਲਕਿਆਂ ਦੇ ਉੱਤੇ ਜਿਹੜੀ ਜ਼ਮਾਨਤ ਜ਼ਬਤ ਹੋ ਗਈ ਹੈ। ਸੋ ਇਹ ਫੈਸਲਾ ਮੈਨੂੰ ਇਦਾਂ ਲੱਗਦਾ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਅਲੱਗ ਹੋਣ ਦਾ, ਕਿਸਾਨ ਯੂਨੀਅਨਾਂ ਦੇ ਡਰੋਂ ਜਾਂ ਕਿਸੇ ਵੀ ਇੱਕ ਗੱਲੋਂ ਆ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਨਹੀਂ ਲਿਆ ਕਿ ਉਹਨਾਂ ਨੂੰ ਅਸੀਂ ਨਹੀਂ ਲੜਨਾ ਹੈਗਾ ਜੀ ਬੀਜੇਪੀ। ਪਰ ਹੁਣ ਇਸ ਵਾਰ ਜਿਹੜਾ ਮੇਰੇ ਖਿਆਲ 2027 ਦਾ ਜਿਹੜਾ ਇਲੈਕਸ਼ਨ ਹੋਊਗਾ, ਉਹਦੇ ਵਿੱਚ ਵੱਡੇ ਭਰਾ ਦੀ ਜਿਹੜੀ ਭੂਮਿਕਾ ਮੈਨੂੰ ਲੱਗਦਾ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨਿਭਾਉਂਦਾ ਰਿਹਾ, ਨਹੀਂ ਵੱਡੇ ਨਹੀਂ ਤਾਂ ਫਿਰ ਜ਼ਿਆਦਾ ਐਤਕੀ ਫਿਰ ਜੁੜਵਾ ਭਰਾ ਬਣ ਕੇ ਵਿਚਰਨਾ ਪਊਗਾ ਵੀ ਬਰਾਬਰ ਦੀਆਂ ਉਹ ਸੀਟਾਂ ਮੰਗਣਗੇ ਤੇ ਬਰਾਬਰ ਦਾ ਹੀ ਉਹ ਕੰਮ ਕਰਨਗੇ ਸਾਰਾ
ਜੜਾ ਭਰਾ ਬਣ ਕੇ। ਜੀ ਜੀ ਬਿਲਕੁਲ। ਦੇਖੋ ਕੀ ਫੈਸਲਾ ਲੈਂਦੇ ਨੇ ਸੁਖਬੀਰ ਬਾਦਲ ਜੀ।
ਜੀ। ਪਰ ਉਸ ਤੋਂ ਪਹਿਲਾਂ ਮੈਂ ਜਾਂਦੇ ਜਾਂਦੇ ਇੱਕ ਤੁਹਾਨੂੰ ਗੱਲ ਦੱਸ ਦਿਆਂ ਕਿ ਕੱਲ ਇੱਕ ਘਟਨਾ ਵਾਪਰੀ ਹੈ ਕਿ ਕੰਗਣਾ ਰਣੌਤ ਦੇ ਸਹੁੰ ਚੁੱਕਣ ਤੋਂ ਪਹਿਲਾਂ ਕਿਸੇ ਨੇ ਉੱਤੇ ਹੱਥ ਚੱਕ ਲਿਆ।
ਜੀ ਬਿਲਕੁਲ ਬਿਲਕੁਲ, ਪਹਿਲਾਂ ਚੱਕਿਆ ਗਿਆ ਜੀ ਕਿ ਉਹ ਇੱਕ
ਹਾਂ, ਉਹ ਸਹੁੰ ਚੁੱਕੀ ਨਹੀਂ ਕਿ ਉਹਨਾਂ ਨੇ, ਹੱਥ ਉਹਨਾਂ ਦੇ ਪਹਿਲਾਂ ਚੱਕਿਆ ਗਿਆ ਹੈਗਾ। ਤੇ ਹਾਂ, ਉੱਥੇ ਇੱਕ ਬੀਬੀ ਜੀ ਨੇ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਉਹਨਾਂ ਨੂੰ ਹਾਂ, ਮੇਰੇ ਖਿਆਲ ਕੁਲਵਿੰਦਰ ਕੌਰ ਨਾਮ ਦਾ, ਹਾਂ, ਉਹਨਾਂ ਨੇ ਫੈਸਲਾ ਇਹ ਹੱਥ ਚੱਕਣ ਦਾ ਲਿਆ ਕਿ ਉਹ ਕਹਿੰਦੇ ਵੀ ਜਦੋਂ ਮੇਰੇ ਮਾਤਾ ਜੀ ਹੋਰੀ ਉੱਥੇ ਕਿਸਾਨੀ ਧਰਨੇ ਦੇ ਵਿੱਚ ਬਹਿੰਦੇ ਹੁੰਦੇ ਸੀ ਤਾਂ ਉਦੋਂ ਇਹਨਾਂ ਨੇ ਲਿਖਿਆ ਸੀਗਾ ਕਿ ਜਿਹੜੀ ਇਹ 100-100 ਰੁਪਏ ਦੇ ਉੱਤੇ ਮਤਲਬ ਵਿਕਣ ਵਾਲੀਆਂ ਔਰਤਾਂ ਨੇ 100-100 ਰੁਪਏ ਦਿਓ ਤੇ ਇਹਨਾਂ ਨੂੰ ਕਿਸੇ ਮਰਜ਼ੀ ਧਰਨੇ ਤੇ ਲੈ ਜਾਓ।
CISF ਦੀ ਜਵਾਨ ਕੁਲਵਿੰਦਰ ਕੌਰ ਨਾਮ
ਸੋ ਇੱਕ ਤਰੀਕੇ ਨਾਲ ਬਦਤਮੀਜ਼ੀ ਕੀਤੀ ਸੀ ਉਦੋਂ ਲੈਂਗੁਏਜ ਪੰਜਾਬੀਆਂ ਪ੍ਰਤੀ, ਪੰਜਾਬ ਦੇ ਸਿੰਗਰਾਂ ਪ੍ਰਤੀ।
ਕੀਤੀ।
ਪਹਿਲਾਂ ਵੀ ਜਿਹੜੀ ਕੰਗਣਾ ਰਣੌਤ ਦੀ ਜਿਹੜੀ ਭਾਸ਼ਾ ਹੈਗੀ ਆ ਉਹ ਬਹੁਤ ਹੀ ਵਧੀਆ ਨਹੀਂ ਰਹੀਗੀ। ਉਹ ਅੱਤਵਾਦੀ ਸ਼ਬਦ ਹਜੇ ਵੀ ਉਹਨਾਂ ਨੇ ਕੱਲ ਵੀ ਇਹ ਘਟਨਾ ਵਾਪਰੀ ਹੈ, ਉਹਦੀ ਕਿੰਨੀ ਸੱਚਾਈ ਹੈ ਜਾਂਚ ਤੋਂ ਬਾਅਦ ਪਤਾ ਲੱਗੂਗਾ। ਪਰ ਕੱਲ ਉਹਨਾਂ ਨੇ ਫੇਰ ਕਿਹਾ ਕਿ ਪੰਜਾਬ ਦੇ ਵਿੱਚ ਜਿਹੜਾ ਅੱਤਵਾਦ ਆ ਜੀ, ਜਿਹੜਾ ਉਗਰਵਾਦ ਆ, ਉਹ ਬਹੁਤ ਜ਼ਿਆਦਾ ਵੱਧ ਰਿਹਾ। ਤਾਂ ਇਹ ਜਿਹੜੀ ਭਾਸ਼ਾ ਹੈਗੀ ਉਹਨਾਂ ਦੀ ਬਹੁਤ ਮਾੜੀ ਭਾਸ਼ਾ ਹੈ, ਤਾਂ ਜਿਹੜਾ ਇਹਦੀ ਸੱਚਾਈ ਹੈ ਇਹ ਜਾਂਚ ਤੋਂ ਬਾਅਦ ਸਾਹਮਣੇ ਆਊਗੀ ਇਹ ਕੀ ਹੋਇਆ। ਤਾਂ ਇਹ ਘਟਨਾ ਵੀ ਕੱਲ ਇੱਕ ਵਾਪਰ ਗਈ।
ਪੰਜਾਬ ਦੇ ਲੋਕ ਨਾਲ ਖੜ ਗਏ ਆ ਜੀ ਕੁਲਵਿੰਦਰ ਕੌਰ ਜੀ।
ਹਾਂ, ਕੁਲਵਿੰਦਰ ਕੌਰ ਨੂੰ ਆਫਰਸ ਆ ਗਈਆਂ ਨੇ, ਉਹਨਾਂ ਨੂੰ ਪੈਸਿਆਂ ਦੀ ਆਫਰ ਵੀ ਆ ਗਈ ਹੈ। ਇੱਥੋਂ ਤੱਕ ਕਿ ਸੋਸ਼ਲ ਮੀਡੀਆ ਦੇ ਉੱਤੇ ਤਾਂ ਹੁਣ ਜਿਵੇਂ 5 ਹਲਕਿਆਂ ਦੇ ਵਿੱਚ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਸੋਸ਼ਲ ਮੀਡੀਆ ਦੇ ਉੱਤੇ ਇਹ ਚਰਚਾ ਵੀ ਛਿੜ ਗਈ ਹੈ ਕਿ ਜੇ ਕੁਲਵਿੰਦਰ ਕੌਰ ਕਿਸੇ ਹਲਕੇ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਕਾਗਜ਼ ਭਰਦੇ ਨੇ ਤਾਂ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਧੀ ਦੇ ਨਾਲ ਖੜ ਕੇ ਕੁਲਵਿੰਦਰ ਕੌਰ ਨੂੰ ਵਿਧਾਨ ਸਭਾ 'ਚ ਭੇਜਣਾ ਚਾਹੀਦਾ।
ਪੰਜਾਬ ਦੇ ਸਮੀਕਰਨ ਬਹੁਤ ਜਲਦੀ ਬਦਲਦੇ ਨੇ, ਰਾਤੋਂ ਰਾਤ ਬਦਲਦੇ ਜੀ, ਸੀਟ ਤੇ ਬਦਲੇ।
ਇਹ ਰਾਤੋਂ ਰਾਤ ਬਦਲਦੇ ਆ ਜੀ, ਜਿਵੇਂ ਫਰੀਦਕੋਟ ਵਾਲੀ ਸੀਟ ਤੇ ਬਦਲੇ ਆ, ਕਿਸੇ ਨੂੰ ਯਾਦ ਚੇਤੇ ਨਹੀਂ ਸੀਗਾ ਕਿ ਫਰੀਦਕੋਟ ਵਾਲੀ ਸੀਟ ਤੇ ਕੀ ਹੋਊਗਾ।
ਉਹ ਤਾਂ ਦੇਖੋ ਹੁਣ ਕਹਿੰਦੇ ਜੀ ਜਿਵੇਂ ਮਾਸੀ ਦਾ ਮੁੰਡਾ ਫੋਨ ਨਹੀਂ ਚੱਕ ਰਿਹਾ, ਮਾਸੀ ਦਾ ਮੁੰਡਾ ਕਹਿ ਰਿਹਾ ਜੀ ਕਿ ਉਹ ਗੱਲਾਂ ਬਣ ਜਾਂਦੀਆਂ ਨੇ ਬਾਅਦ ਵਿੱਚ।
ਬਣਾ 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 ਕੇ ਤਾਂ ਭੇਜਿਆ ਸੀਗਾ ਐਮਪੀ ਕਿ ਸਾਡਾ ਐਮਪੀ ਕਰਮਜੀਤ ਅਨਮੋਲ, ਪਰ ਗਾਂਹ ਸਾਡੇ ਭਾਈ ਸਾਹਿਬ ਭਾਈ ਸਰਦਾਰ ਸਰਬਜੀਤ ਸਿੰਘ ਖਾਲਸਾ ਜੀ ਗੰਨਾ ਚੱਕੀ ਖੜੇ ਸੀ, ਤਾਂ ਹੁਣ ਉਹਨਾਂ ਨੂੰ ਵਾਪਸ ਆਪਣੀ ਇੰਡਸਟਰੀ ਵੱਲ ਜਾਣਾ ਪਿਆ। ਵੈਸੇ ਵੀ ਅਨਮੋਲ ਜੀ ਨੇ ਕਿਹਾ ਸੀਗਾ ਕਿ ਮੇਰੇ ਕੋਲ ਤਾਂ ਸਮਾਂ ਨਹੀਂ ਹੈਗਾ, ਮੈਂ ਤਾਂ ਫਿਲਮਾਂ ਦੇ ਵਿੱਚ ਕੰਮ ਕਰਨਾ ਲੰਬੇ ਸਮੇਂ ਲਈ।
ਕਰਨਾ ਜੀ ਰੋਜੀ ਰੋਟੀ।
ਤਾਂ ਮੇਰੇ ਖਿਆਲ ਉਹਨਾਂ ਨੂੰ ਠੀਕ ਹੈ ਉਹਨਾਂ ਦੇ ਲਈ, ਕਿਉਂਕਿ ਉਹਨਾਂ ਦੇ ਉੱਤੇ ਦੋ ਜਿਹੜੇ ਐਲੀਗੇਸ਼ਨ ਲੱਗੇ ਸੀਗੇ ਵੋਟਾਂ ਤੋਂ ਪਹਿਲਾਂ, ਇੱਕ ਤਾਂ ਉਹ ਕੈਨੇਡਾ ਦੇ ਪੀਆਰ ਹੈ, ਦੂਜਾ ਉਹ ਫਿਲਮਾਂ 'ਚ ਕੰਮ ਕਰਦੇ ਆ, ਤੇ ਕੈਨੇਡਾ ਦਾ ਜਿਹੜਾ ਰਹਿਣ ਵਾਲਾ ਬੰਦਾ ਹੈਗਾ ਉਹਨੂੰ 5 ਸਾਲਾਂ ਦੇ ਵਿੱਚ ਘੱਟੋ ਘੱਟ 2 ਸਾਲ ਤਾਂ ਉੱਥੇ ਰਹਿਣਾ ਪਊਗਾ, ਫਿਰ ਉਹਦੀ ਪੀਆਰ ਜਿਹੜੀ ਬਰਕਰਾਰ ਰਹਿੰਦੀ ਹੈ, ਤੇ ਨਾਲ ਦੀ ਨਾਲ ਉਹਨਾਂ ਨੇ ਫਿਲਮਾਂ 'ਚ ਵੀ ਕੰਮ ਕਰਨਾ।
ਬਿਲਕੁਲ
ਸੋ ਇਸ ਕਰਕੇ ਮੈਨੂੰ ਲੱਗਦਾ ਹੈਗਾ ਕਿ ਉਹਨਾਂ ਲਈ ਇਹ ਲਗਭਗ ਠੀਕ ਹੀ ਹੋ ਗਿਆ ਜਿਹੜਾ।
ਠੀਕ ਹੋ ਗਿਆ।
ਜੀ, ਚੰਗਾ ਹੀ ਕਰਦਾ।
ਚਲੋ ਜੀ, ਜੋ ਰੱਬ ਕਰਦਾ ਚੰਗਾ ਹੀ ਕਰਦਾ ਜੀ। ਹਾਂਜੀ ਦਿਲਬਾਗ ਸਿਵੀਆ ਜੀ, ਲਈਏ ਜੀ ਇਜਾਜ਼ਤ, ਸਮਾਂ ਕਾਫੀ ਹੋ ਗਿਆ।
ਹਾਂਜੀ, ਸਮਾਂ ਬਹੁਤ ਹੋ ਗਿਆ, ਬਹੁਤ ਜਲਦ ਮਿਲਦੇ ਹਾਂ ਦਿਲਬਾਗ ਸੀਬੀਐਸ ਸ਼ੋਅ ਦੇ ਵਿੱਚ ਇੱਕ ਨਵੇਂ ਪ੍ਰੋਗਰਾਮ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।